ਸਤਿ ਸ੍ਰੀ ਅਕਾਲ ਜੀ। ਮਿਲੋ ਜੀ ਸਾਡੇ ਗੁਰਬਾਜ ਸਿੰਘ ਨੂੰ। ਸਤਿ ਸ੍ਰੀ ਅਕਾਲ ਬੁਲਾਓ ਤਾਂ। ਹੂੰ? ਬੁਲਾ ਦੇ ਹੁਣ ਸਤਿ ਸ੍ਰੀ ਅਕਾਲ। ਓ ਬੁਲਾਉਣੀ ਨਹੀਂ। ਹੂੰ ਸਕੂਲ ਕਿੱਦਣ ਤੇ ਲੱਗਣਾ ਫਿਰ?
ਇੱਕ ਤਰੀਕ ਨੂੰ।
ਇੱਕ ਤਰੀਕ ਨੂੰ। ਛੁੱਟੀਆਂ ਮੁੱਕਣੇ ਵਾਲੀਆਂ ਫਿਰ ਹੁਣ ਮੁਰਗੀ ਬਣਨੇ ਵਾਲੀ ਹੈ ਤੇਰੀ। ਓ ਬਣਨੇ ਵਾਲੀ ਹੈ ਕਿ ਨਹੀਂ? ਇੱਕ ਤਰੀਕ ਤੇ ਸਕੂਲ ਜਾਣ ਲਈ ਰੈਡੀ ਕਿ ਹੋਰ ਛੁੱਟੀਆਂ ਕਰਾਉਣੀਆਂ? ਹੈ? ਕਰਾਉਣੀਆਂ ਨਹੀਂ ਹੋਰ। ਸਕੂਲ ਜਾਣਾ ਹੈ ਹੈਂ? ਆ ਤੇਰੇ ਬੱਲੇ ਤੇਰੇ ਸਕੂਲ ਜਾਊਂਗਾ ਤੂੰ ਫਿਰ। ਹੈਂ? ਬੈਨ ਪਰ। ਹੈਂ? ਕੰਮ ਕਰ ਲਿਆ। ਕਰਿਆ ਨਹੀਂ ਵੀ ਯਾਰ ਮੈਡਮਾਂ ਮੁਰਗਾ ਬਣਾਉਂਗੀਆਂ। ਕੰਮ ਕਦੇ ਨਹੀਂ ਕਰਿਆ? ਓ ਬੋਲ। ਕੰਮ ਕਦੇ ਨਹੀਂ ਕਰਿਆ? ਹੁਣ ਕਰੂੰਗਾ। ਕਦ?
ਅੱਜ।
ਅੱਜ ਇੱਕ ਦਿਨ ਚ ਕੰਮ ਕਰ ਦੂੰਗਾ ਹੁਣ ਤੂੰ। ਫੇਰ ਦੀਦੀ ਤੇ ਕਰਾਉਂਗਾ। ਆ ਤੇਰੇ ਬੰਦਾ ਚਲਾਕ ਆ ਤੂੰ। ਹੂੰ? ਦੀਦੀ ਤੇ ਕਰਾਉਂਗਾ ਫਿਰ ਕੰਮ। ਆਪ ਨਾ ਕਰੀ ਤੂੰ। ਦੀਦੀ ਤੇ ਕਰਾਈ ਹੈ ਕੰਮ। ਚੰਗੀ ਗੱਲ ਨਹੀਂ ਇਹ ਇਹ ਗੁਰਬਾਜ ਸਿੰਘ ਆ ਬਾਈ ਸਾਡਾ ਬੰਦਾ ਇਹ। ਚੱਲ ਠੀਕ ਹੈ ਜੀ।
ਦਿੰਦੇ ਤੁਸੀਂ
ਲੋ ਬਾਈ ਮਲਕੀਤ ਬਾਈ ਕੋ ਪੁੱਜੇ ਵੇ ਆ।
ਸਤਿ ਸ਼੍ਰੀ ਅਕਾਲ ਜੀ।
ਕਿੱਦਾਂ ਅਰਸ਼ ਵੀਰ?
ਸਤਿ ਸ਼੍ਰੀ ਅਕਾਲ ਜੀ ਬਾਈ।
ਓ ਗੁਰਿੰਦਰ।
ਤੂੰ ਵੀ ਬੁਲਾ ਦੇ ਪੁੱਤ ਸਤਿ ਸ਼੍ਰੀ ਅਕਾਲ
ਹਾਂ ਇਹਨੇ ਨਹੀਂ ਨਾ ਕਿਆ ਗੱਲ ਜੀਰੀ ਵਧੀਆ ਨਹੀਂ ਲਾਉਂਦੇ?
ਇਹਨੂੰ ਮੰਡ ਦਿਖਾਉਣ ਲਿਆਇਆ ਅੱਜ।
ਨਾ ਠੀਕ ਹੈ
ਨਾਲੇ ਗਈਆਂ ਤਾਂ ਛੇਤੀ ਆ
ਠੀਕ ਹੈ ਨੇੜੇ ਰੱਖੋ ਮਾੜੀ ਜੀ
ਲੱਗਦੀ ਆ ਉਰੇ ਤੇ ਦੇਖਣ ਨੂੰ
ਕਹਿੰਦਾ ਦੂਰ ਤੇ ਲੱਗਦੀ ਆ ਦੇਖ ਲੈ। ਜੀਰੀ ਦਾ ਕੋਲ ਤੇ ਹੀ ਪਤਾ ਲੱਗਣਾ।
सरदार बीच में एक बार ये तुसी जाके देख जब दबाए तो पाएगा।
ਹਾਂ।
ਆਏਗਾ ਜੀ।
देखना जो हाँ।
दवाई क्या पाएगा? दवाई तो पहले पा दिया
सबसे बढ़िया जीरी एक
ਕਿੱਥੇ ਪਾਇਆ ਪਿਆ
ਦਵਾਈ ਨਹੀਂ ਪਾਇਆ ਹੈਗਾ ਹਲੇ।
ਪਾਉਣਾ ਏ
ਉਹ ਹਲੇ ਕਿੱਥੇ ਪਾ ਰਹੀ ਦੋ ਬਚਦਾ ਬਚਦਾ ਰੱਖਿਆ ਵਾ ਉਰੇ। ਉਹ ਉੱਧਰ ਦੇ ਖੇਤ ਦਾ।
ਐਂ ਕਰ ਇਹਨੂੰ ਬਹਿਮਾ ਨਹੀਂ ਤੇ ਦੁਬਾਰਾ ਪਵਾ।
ਪਾ ਦੇ ਆ ਜਾ।
ਪਾ ਕਰ ਪਾ
ਇਹਨੂੰ ਸੀਸੀ ਦੇ ਹੀ ਪਾਉਂਗਾ ਪਾ ਦੇਣੀ ਨੇ ਜਦ ਇਹ ਕਹਿੰਦਾ
ਪਾਉਂਗਾ?
ਪਾ ਦੇ ਵਹਾਂ 5 ਕਿੱਲੇ ਦੇ ਬਚ ਗਿਆ ਉਹ
ਪਾਈ ਵੀ ਆ ਇਹ ਤੋਂ ਦੁਬਾਰਾ ਸਟਾ ਦਵਾਈ।
ਉਹ ਬਚਿਆ ਹੋਇਆ ਉਹ ਰੱਖਿਆ ਵਾ ਲਿਆ ਕੇ।
ਰੱਖਿਆ ਪਿਆ ਵਹਾਂ ਸਮਝਿਆ ਗੱਲ?
ये जीरी जो है ना एक नंबर का लगता है मस्त लगता है।
ਹਾਂ।
क्योंकि पानी थोड़ा रखा है ना बढ़िया किया ताही एक नंबर का लगता
ਹੂੰ। ਪਾਣੀ ਰਹਿਣੀ ਥੋੜਾ ਲਾਈਟ ਤਾਂ ਆਉਂਦੀ ਨਹੀਂ।
ਲਾਈਟ ਬਹੁਤ ਆਉਂਦੀ ਹੈ ਆ ਭੱਜ ਗਈ 2 ਘੰਟੇ ਆਈ ਹੈ।
ਲਾਈਟ ਪਿੰਡ ਭੱਜ ਗਈ 2 ਘੰਟੇ ਚੱਲੀ
नहीं जैसे हम लोग
ਕਹਿੰਦੇ ਪਿੰਡ ਕੱਦੂ ਕਰ ਦੋ ਪਿੰਡ ਕੱਦੂ ਕਰ ਦੋ ਕਿਆ ਕਰੀਏ 2 ਘੰਟੇ ਮਾ।
ਆ
जैसे हम लोग लगा के
ਫੁੱਗਾ ਜਿਹਾ ਭਰਿਆ ਹਲੇ।
ਹੂੰ
जैसे हम लोग लगा के हट गया ना
ਇੱਧਰ ਰਹਿ ਪੁੱਤ
ਹਾਂ
तो फिर जो है चार घंटे के बाद जो है ना फिर जितना मर्जी पालो फिर वो जड़ बीच मिट्टी जो है ना पड़ जाता है वो पानी ना।
ਉਹ ਤਾਂ ਹੈ ਅੱਜ ਤਾਂ ਦੇਖ 5 ਕਿੱਲੇ ਤੋਂ ਕੱਦੂ ਸਾਨੂੰ ਆ ਦਿੱਤਾ ਪਿਆ
ਹੂੰ ਹੂੰ
हाँ।
ਦੋ ਦਾ ਕੱਦੂ ਹੋਰ ਦੇ ਦੇਣਾ। ਹੋ ਲਾਈ ਜਾਓ ਜੇ ਹੋਰ ਕਰਨਾ ਹੋਰ ਕਰ ਦਿੰਦੇ ਕਹਾਂ।
ਬਸ ਲਾਈ ਚਲੋ।
ਉਹ ਵੀ ਕਰ ਦੇਣਾ ਸੀ
ਨਾਲੇ ਗਰਮੀ ਬਹੁਤ ਆ ਲੱਸੀ ਲੁੱਸੀ ਪੀ ਲੇ ਕਰੋ ਦਿਨ ਚ।
ਲੱਸੀ ਵੀ ਪੀ ਲਿਆ ਕਰੋ ਮਾੜਾ ਜਿਹਾ ਦੁਪਹਿਰ ਨੂੰ ਆਰਾਮ ਕਰ ਲਓ
ਆਰਾਮ ਕਰ ਲਿਓ ਦੋ ਘੰਟੇ
ਆਰਾਮ ਕਰ ਲਏ ਕਰੋ ਘੰਟਾ ਹਾਂ
आराम तो कर लिया ये दो तीन घंटा
आराम किया दो घंटा।
ਦੋ
ਹਾਂ
आराम वो
ਦੋ ਦੋ
ਠੀਕ ਹੈ
जामुन के पेड़ पर
ਤਿੰਨ ਘੰਟੇ ਪੈ ਜੇ ਕਰੋ
ਕੋਈ ਫਰਕ ਨਹੀਂ ਪੈਂਦਾ ਸਾਰੀ ਉਮਰੇ ਪੈਸਾ
हाँ हाँ पे जाता हूँ नहीं
ਠੀਕ ਆ
ਕਮਾਣਾ ਹੈ।
नहीं तो सरदार अभी तक यहाँ से लग जाता जी।
ਗਰਮੀ ਬਹੁਤ ਆ ਮੀਂਹ ਪੈ ਗਿਆ ਜਿੱਦਣ ਉਦਣ ਠੀਕ ਹੋ ਜਾਣਾ ਮੌਸਮ।
ਜਿੱਦਣ ਮੌਸਮ ਠੀਕ ਹੋ ਗਿਆ ਉਦਣ ਆਪਣਾ ਲਾਈ ਜਾਇਆ
ਅਬ ਗਰਮੀ ਬਹੁਤ ਹੈ
ਉਦਣ ਲਾਈ ਜਾਓ ਦੁਪਹਿਰ ਨੂੰ 2 ਘੰਟੇ ਬਹਿ ਜੇ ਕਰੋ।
ਕਰਿਓ।
पहले
दवाई इसमें क्यों पा रहे
ਉਹ ਪਾਇਆ ਨਹੀਂ।
ਤੂੰ ਪਾਉਂਗਾ ਦਵਾਈ
ਦਿਮਾਗ ਹਿੱਲਿਆ ਪਿਆ
ਤੈਨੂੰ ਮੈਂ ਕਹਿ ਤੈਨੂੰ ਕਹਿ ਤਾਂ ਰਿਹਾ ਯਾਰ ਵੀ ਸੀਸੀ ਲਿਆ ਕੇ ਦੇਈ ਤੇ ਪਵਾ ਹੁਣ।
ਤੂੰ ਪਾਉਂਗਾ ਦਵਾਈ ਪਾਉਂਗਾ ਦਵਾਈ ਮੈਂ ਹੁਣ ਦਵਾਈ ਰੱਖ ਕੇ ਲਿਆਉਣੀ
ਪਾਉਂਗਾ ਇਹ।
लगता है दवाई पाया हुआ।
ਇਹਨੇ ਇਹਨੇ ਦੇਖ ਲਈ ਪੀਪੀ ਪਈ ਅੰਦਰ। ਪੀਪੀ ਸਾਲਾ ਉੱਥੇ ਬਾਦੀ ਪਈ ਆ 5 ਕਿੱਲੇ 5 ਕਿੱਲੇ ਦੀ ਪੀਪੀ ਦੀ ਉਹ।
ਕਹਿੰਦਾ ਦਵਾਈ ਪਾਤੀ
ਤੈਨੂੰ ਕਹਿ ਤਾਂ ਰਿਹਾ ਵੀ ਲਿਆ ਕੇ ਇੱਥੇ ਪਵਾ ਸਮਾਂ। ਕੈਮਰਾ ਦੁਬਾਰਾ ਪਾਉਣੀ ਆ।
ਦਵਾਈ ਤੂੰ ਪਾ ਦੇ ਮੈਂ ਪੀਪੀ ਲਿਆਏ ਚੱਲ ਜਾ
खुद खुद कहता है दवाई पाया।
ਕੌਣ ਕਹਿੰਦਾ
ਇਹਨੂੰ ਮੁਸਕ ਆ ਜਾਂਦਾ ਹੈ ਗੁਰ ਗੁਰ ਨੂੰ ਗਾਹਾਂ ਕਲੋਰਵਾ ਸਾਲੀ ਦੀ ਹੱਥ 'ਚ ਲੱਗੀ ਐ
ਅਮ,
ਤੈਨੂੰ ਕਿੱਥੇ ਲੱਗ ਗਿਆ ਪਤਾ ਪਾਏਗਾ
ਮੈਂ ਹੁਣ ਪੀ- ਮੇਰੀ ਗੱਲ ਸੁਣ ਓਏ ਮੈਂ ਹੁਣ ਪੀਪੀ ਚੱਕ ਲਿਆਉਣੀ।
ਪਾ ਦੋ।
ਪਾਉਣੀ ਪੈਣੀ ਆ।
ਨਾ ਨਾ ਪਵਾ ਹੀ ਤੇ ਪਵਾ।
ਦੇਖ ਲੈ ਖੁਦ ਤੂੰ ਹੀ ਪਾ
ਹੈ?
ਪਵਾ ਤੈਨੂੰ ਕਹਿ ਤਾਂ ਰਿਹਾ ਇਹਨਾਂ ਦੇ ਸਾਹਮਣੇ ਪਵਾ। ਕਹਿ ਮੈਂ 600 ਰੁਪਿਆ ਦੁਬਾਰਾ ਲਾਉਂਗਾ।
ਮੈਂ ਤਾਂ ਕਹਿੰਦਾ ਏ ਵੀ ਮੈਂ ਪਾ ਦੰਦਾ ਦਵਾਈ ਲਿਆ ਕੇ ਪਾ ਦੋ
ਓਏ ਇਹਨੇ ਇਹਨੂੰ ਪਤਾ ਕਿ ਸ਼ੱਕ ਹੋਈ ਹੈ।
ਹਾਂ।
ਉੱਧਰ ਦਵਾਈ ਬਚ ਗਈ।
ਆ ਪੀਪੀ ਪਈ ਅੰਦਰ।
ਪੀਪੀ ਪਈ ਆ ਉਹ।
ਪੰਜ ਸਾਢੇ ਪੰਜ ਕਿੱਲੇ ਦੀ ਪੀਪੀ ਆ ਉਹ।
ਹੂੰ।
ਉੱਥੇ ਤੇ ਬਚਣੀ ਉਹਦੀ।
ਹੂੰ।
ਉਹ ਰੱਖਤੀ ਅੰਦਰ ਇਹਨੇ ਕਹੇ ਦਵਾਈ ਪਾਤੀ
ਹੂੰ।
ਦਵਾਈ ਪਾਤੀ
ऐसे
ਇਹਨਾਂ ਦਾ ਵਹਿਮ ਦਾ ਇਲਾਜ ਕੋਈ ਨਹੀਂ ਹੈਗਾ ਇਹਨਾਂ ਦੇ ਦਾ।
ਹੈ
ਇਹ ਤਾਂ ਬਹੁਤ ਡਰਦਾ ਖੁਰ ਖੁਰ ਦਾ।
ਖੁਰ ਖੁਰ ਦਾ ਬਹੁਤ ਉਧਰ ਮੇਰੇ ਕਹੇ ਤਾਂ ਜਰਦਾ ਲੱਗਿਆ ਮਾਰਨ। ਉਹ ਕਹਿੰਦੇ ਸਰਦਾਰ ਨੇ ਦਵਾਈ ਪਾਈ ਵੀ ਆ। ਸਰਦਾਰ ਦਵਾਈ ਪਾ ਦੀ ਆ। ਮੈਨੂੰ ਕਹਿੰਦਾ ਮੈਂ ਡਰਦਾ ਬਹੁਤ ਆ।
ਇਹਨੂੰ ਚੜ ਗਈ ਕਾਹਦੇ ਡਰਦਾ ਤੂੰ
ਉਹੀ ਮਰਨੇ ਤੇ।
ਮਾਰਨੇ ਤੇ ਡਰਦਾ
मारने से।
ਜਦ ਮਰਨਾ ਯਾਰ ਨਹੀਂ ਪਤਾ ਲੱਗਣਾ।
ਉਹ ਦੇਖ ਲੈ ਮਿੰਟ ਚੋ ਲਿਆ ਅੱਜ ਤਾਂ ਲਾਉਂਦਾ ਲਾਉਂਦਾ ਹੀ ਲੰਘ ਗਿਆ ਦੇਖ ਲੈ।
ਲੱਗ ਗਿਆ ਮਿੰਟ ਨਾਲ ਲੱਗ ਗਿਆ। ਚੱਲ
ਬੰਦਾ
ਇੱਕ ਬੰਦਾ ਥੋੜਾ ਬਿਹਾਰੀ।
कहाँ पर?
ਕਾਲੇ ਦੇ
ਉੱਥੇ ਟ- ਲਾਉਂਦੇ ਜੀਰੀ ਹਾਂ
चलते हैं।
ਆਪਣੇ ਕਾਲੇ
ਆਪਣੇ ਇੱਥੇ ਯਾਰ ਧੁੱਪਾਂ ਬਹੁਤ ਹੈ
ਆਪਣੇ ਯਾਰ ਕਾਕੇ ਬਾਬੇ ਦੇ
ਧੁੱਪ ਬਹੁਤ ਆ ਅਟੈਕ ਹੋ ਗਿਆ ਉਹਨੂੰ
ਟੈਕ ਹੋ ਗਿਆ
हम लोग तो एक बजे छोड़ के दो घंटे
ਲੈ
ਮੈਂ ਤਾਂ ਹੀ
बाद।
ਤਾਂ 1 ਵਜੇ ਛੱਡੀ ਕਹਿੰਦਾ 12 ਕੁ ਵਜੇ ਹਟ ਜੇ ਕਰੋ 3 ਵਜੇ ਲੱਗ
ਕਹਿੰਦਾ ਆਪਣਾ ਆਰਾਮ ਕਰ ਲੋ ਸਾਰੀ ਉਮਰ ਪੈਸਾ ਕਮਾਉਣਾ
साढ़े बारह बजे छोड़ दिया सरदार साढ़े बारह बजे छोड़ दिया नहीं तो
ਜੇ ਕਰੋ ਉਹੀ ਕਹਿੰਦਾ
ਆਪਣਾ 2 ਘੰਟੇ ਲਾ
जीरी तो यहाँ तक लग जाता मेरा।
12 ਕੁ ਵਜੇ ਛੱਡ ਦੇ ਕਰੋ ਉਹਤੇ ਬਾਅਦ ਆਪਣਾ 3 ਵਜੇ ਫੇਰ ਲੱਗ ਗਏ।
ਧੁੱਪਾਂ ਬਹੁਤ ਆ
ਸਵੇਰੇ ਸ਼ਾਮ ਲਾ ਲਓ।
साढ़े तीन बजे लगा
ਆਹ ਹੁਣ ਮੌਸਮ ਠੀਕ ਹੋ ਗਿਆ ਹੁਣ ਜਿੰਨੀ ਮਰਜ਼ੀ ਲਾ ਲਓ।
नहीं तो कब
ਇੱਕ ਤਾਂ ਥੋੜਾ ਪਾਣੀ ਬਾਈ ਬਹੁਤ ਗਰਮ ਹੈ।
ਸਭ ਕੁਛ ਹੀ ਗਰਮ ਆ ਬਾਈ
ਅੱਗ ਪਾਣੀ ਗਰਮ ਹੋਣਾ ਇਹ ਹਾਂ
ਯਾਰ ਪਾਣੀ ਕੇ ਸਿਰ ਪਰ ਚੱਕਰ ਆਉਂਦੇ ਪਾਣੀ ਮੈਂ ਉਈਓ ਖੜੇ ਨੂੰ ਬੰਦੇ ਨੂੰ।
ओकरो कहना सही
पूरा ताव लगता है पानी का ताव।
ਅੱਜ ਸਾਰਾ ਸਾਰਾ ਕੱਦੂ ਨਿਬੜ ਜਾਂਦਾ ਲਾਈਟ ਪੂਰੀ ਆ ਜਾਂਦੀ ਅੱਜ ਵੀ।
ਆ ਥੋੜੀ ਜਿਹੀ ਗੱਤੀ ਰਹਿ ਗਈ।
ਆਹੀ ਰਹਿ ਗਈ ਬਸ। ਹੁਣ ਕੱਲ ਨੂੰ 12 ਵਜੇ ਆਉਣੀ ਹੈ
ਉਹ ਅਸੀਂ ਕਰ ਦੇਣਾ ਤਾਂ ਕੱਦੂ ਅੱਜ ਕਰ ਦੇਣਾ ਤਾਂ ਜਨਰੇਟਰ ਖੜਾ ਕੇ ਇਹਦਾ
ਹਾਂ ਕੱਲ ਨੂੰ 12 ਵਜੇ
ਮੈਂ ਕਰ ਦੇਣਾ ਤਾਂ ਅੱਜ
ਵੀ ਉਹ ਕਹਿੰਦੇ ਸਾਡਾ ਕਰ ਦਿਓ
ਫੇਰ?
ਉਹ ਕਹਿੰਦੇ ਸਾਡਾ ਕੱਦੂ ਕਰ ਦਿਓ।
ਕੱਲ ਨੂੰ।
हालत खराब है।
ए, दो चार
ਕਾਦੇ ਗੱਲ
ਉਹਨਾਂ ਦਾ ਇੱਥੇ ਨੂੰ ਨਿਕਲਣਾ ਟਰੈਕਟਰ ਯਾਰ ਉਹਨਾਂ ਦੇ ਰਸਤਾ ਨਹੀਂ
दो चार किला कट्टे हो जाएगा
ਚੱਲ ਜਦੇ ਇਹਨੂੰ ਕਰ
ਹੈਗਾ।
कोई बात नहीं है जान बचेगा
ਅੱਛਾ।
ਹਾਂ ਉਹਨਾਂ ਦੇ ਰਸਤਾ ਨਹੀਂ ਨਹੀਂ ਤਾਂ ਮੈਂ ਕਰ ਦੇਣਾ ਤਾਂ ਮੈਂ ਚੱਲ ਕੋਈ ਨਾ ਕੱਲ ਨੂੰ ਤੁਹਾਡਾ ਕਰਕੇ ਆਪਣਾ ਕਰ ਲੂੰਗਾ।
सारे उम्र कमा के खाना है दो घंटा रोज का आराम करो।
ਠੀਕ ਆ। ਉਹੀ ਫੋਨ ਕਰਦਾ ਤਾ ਤੂੰ?
ਹਾਂ ਹਾਂ।
ਅੱਛਾ ਅੱਛਾ।
ਰਸਤਾ ਨਹੀਂ ਹੈਗਾ ਉਹਨਾਂ ਦਾ।
ਕਿਆ ਕਰਦੇ ਹੋ?
ਮੈਂ ਚੱਲ ਕੋਈ ਗੱਲ ਨਹੀਂ ਜੇ ਆਪਾਂ ਨੇ ਲਾਤੀ ਫਿਰ ਸਾਲ ਟਰੈਕਟਰ ਨਹੀਂ ਵੜਨਾ
ਇਹਨੇ ਮੀਂਹ ਪਵਾ ਦੇਣਾ ਅੱਜ
ਮੀਂਹ ਪਊਗਾ ਅੱਜ ਬਾਈ।
ਗੁਰਿੰਦਰ ਪਾਊਗਾ ਪੁੱਤ?
ਕਹਿੰਦਾ ਕੱਲ ਗੁੱਡੀ ਇਹਨੇ ਗੁੱਡੀ ਫੂਕਦੀ ਅੱਜ।
ਗੁੱਡੀ ਫੂਕਦੀ ਨੇ।
ਲੈ।
ਕਹਿੰਦਾ ਗੁੱਡੀ ਫੂਕਦੀ ਕੋਈ ਮੀਂਹ ਪਊਗਾ ਕੱਲ ਕੱਲ ਨੂੰ
ਮੀਂਹ ਪਾ ਲੱਗਦਾ।
ਗੁੱਡੀ ਫੂਕੀ ਵੀ ਅੱਜ।
ਪਊਗਾ
ਹਾਂ ਪੈ ਜਾਣਾ ਨਾ?
ਹੋਊਗਾ ਪੁੱਤ
ਅਜੇ ਤਾਂ ਹੈਂਗ ਹੋਇਆ ਵਾ ਬਾਈ।
ਇਹਦਾ ਫੋਨ ਵਿੱਚ ਕੱਲੇ ਨਹੀਂ ਕਰਦਾ ਦੇਖ ਲੈ।
ਦੇਖ।
ਹੈ ਬਹਿ ਜਾ ਯਾਰ ਉਰੇ ਬਹਿ ਜਾ।
ਹਾਂ, ਅਜੇ ਤਾਂ ਹੈਂਗ ਹੋਇਆ ਵਾ।
ਉਰੇ ਬਹਿ ਜਾ। ਉਰੇ ਬਹਿ ਜਾ ਉੱਤੇ।
ਗਰਮੀ ਨੇ ਬਦਲਾਇਆ ਪਿਆ ਇਹ।
ਤੁਸੀਂ ਤਾਂ ਇੱਥੇ ਗਰਮੀ 'ਚ ਲੈ ਕੇ ਆਏ ਇਹਨੂੰ।
ਕੱਲ ਦਾ ਜੰਬੜਿਆ ਪਿਆ ਇਹ।
ਗਰਮੀ ਨੇ ਥੋੜਾ ਬਦਲਾਇਆ ਪਿਆ ਇਹਨੇ
ਲੈ।
ਅੱਜ ਤਾਂ ਹਵਾ ਚੱਲਦੀ ਕੱਲ ਗਰਮੀ ਚੱਲਦੀ
ਲਾਉਣਾ ਲਾਉਣਾ ਏ?
हाँ तो हवा है।
ਹਵਾ 'ਚ
ਅੱਜ ਤਾਂ ਹਵਾ ਚੱਲਦੀ ਹੈ
ਮੁੰਨੀ ਲਾਲ ਨੂੰ ਲੱਸੀ ਲੁੱਸੀ ਪਿਲਾਇਆ ਕਰੋ ਅੱਛਾ।
ਹੈ
ਇਹਨੂੰ ਮੈਂ ਲੱਸੀ ਲੁੱਸੀ ਪਿਲਾਇਆ ਕਰੋ ਮੁੰਨੀ ਲਾਲ ਨੂੰ।
गरीब दास ये गरीब दास भी खाता है
ਉਹ ਗਰੀਬ ਦਾ ਤਾਂ ਫੇਰ ਵੀ ਸੰਭਲ ਕੇ ਖਾਂਦਾ ਇਹਨਾਂ ਦਾ ਤਾਂ ਮੈਂ ਹਾਲਾਤ ਦੇਖੇ ਆ।
200 ਦੀ ਲੱਸੀ ਲਿਆ ਕਰ ਰੋਜ਼।
हमें छै उएह छियै।
200 ਦੀ ਲੱਸੀ।
ਕਿਉਂਕਿ ਉਹਦਾ ਨਹੀਂ ਪਾਣੀ ਛੱਡੋ।
ਮਾੜਾ ਜਿਹਾ ਹਿਸਾਬ ਨਾਲ ਗਰਮੀ ਬਹੁਤ ਹੈ ਕਿ ਨਹੀਂ ਘਟਾ ਲਓ ਮਾੜਾ ਮੋਟਾ
ਗਰਮੀ ਬਹੁਤ ਆ ਪਿਆ ਇਹ ਪਤਾ ਕਿ ਕਹੂੰਗੇ ਠੰਡਾ ਹੁੰਦਾ।
हाँ
ਸੁੱਕਾ ਠੰਡਾ ਪਿਆ ਹੋਵੇ ਹਾਂ ਉੱਪਰ ਤੇ ਦਾ ਟੈਂਪਰੇਚਰ ਦੇਖੋ।
ਕੰਮ ਆ, ਠੰਡਾ ਬੇਸ਼ੱਕ ਹੁੰਦਾ ਖਰਾਬ ਕਰਦਾ ਕੰਮ
वो धूप ਵਿੱਚ वो खा लेता है पी लेता है बस।
ਉਹ ਕੋਈ ਗੱਲ ਨਹੀਂ ਤੁਸੀਂ ਚਲੋ ਖਾਂਦੇ ਆ ਉਹ ਗੱਲ ਵੱਖਰੀ ਹੈ ਥੋੜਾ ਜਿਹਾ ਲਿਆਉਂਦੇ ਆ।
वो भी आज दो चार किला कट्टे कट्टे लगा लेगा वो ठीक है।
ਹੈ ਕਿ ਨਹੀਂ? ਫਿਰ ਟੈਂਪਰੇਚਰ ਤੁਸੀਂ ਅੰਦਰ ਠੰਡ ਪਾਉਣੀ ਆ ਉੱਪਰ ਤੇ ਟੈਂਪਰੇਚਰ ਤਾਂ ਵੀ ਤਾਂ ਖਰਾਬ ਹੈ ਕਿ ਨਹੀਂ
ਉਹ ਦੋ ਦਿਨ ਆ ਜਿੱਦਣ ਮੀਂਹ ਪੈ ਗਿਆ ਜੇ ਸਾਰੀ ਦਿਹਾੜੀ ਲਾਈ ਜਾਏ ਕਰਿਓ।
अभी गर्मी बहुत है।
ਗਰਮੀ ਤਾਂ ਦੇਖ ਲੈ ਕਿੰਨੀ ਆ।
फर्क नहीं पड़ता पाँच दस किलो घट लग जाएगा तो जान के ऊपर कुछ नहीं हैगा
कट लग जाएगा जी। जान है तो फिर पिछला
ਲਹੂਣਾ ਦੀ ਕਮਾਈ
जान है
फिर पिछला साल भी न लगाएंगे
ਆ ਸਾਲੀ ਇਹ
हाँ और क्या
कि नहीं?
ਹੋਰ ਗਾਹਾਂ ਵਾਲੇ ਸਾਲ ਵੀ ਲਾਉਣੀ ਆਪਣਾ ਆਰਾਮ
गर्मी बहुत है
ਤੇ ਅਗਲੇ ਸਾਲ ਵੀ ਲਾਉਣੀ ਆ।
ਹਰੇਕ ਸਾਲ ਜੀਰੀ ਲਾਉਣੀ ਹੈ ਆਪਣਾ ਆਰਾਮ ਨਾਲ ਚੱਲਣ ਤੋਂ ਕੰਮ ਨੂੰ
ਇਹ ਕਿਹੜੇ ਆਏ ਆ ਵੀ ਇੱਕ ਵਾਰ ਦਾ ਕੰਮ ਆ।
अले अले पीली।
ਹਾਂ
वएह चलती से गर्मी पकड़लकै रौदा ऊपर पानि गरम
नहीं छोड़ने दे
अरे यार
नीचा अथी एकरा
ਟੈਂਪਰੇਚਰ ਖਰਾਬ ਹੁੰਦਾ ਫਿਰ ਉਹੀ
तू चाय पी ले चला जाती।
ਉਹੀ ਚੱਕਰ ਹੋ ਜਾਂਦਾ। ਅੰਦਰਲਾ ਟੈਂਪਰੇਚਰ ਠੰਡਾ ਕਰ ਲੈਂਦੇ ਸਮਾਨ ਖਾ ਖਾ ਕੇ ਇਹ ਬਾਹਰਲਾ ਟੈਂਪਰੇਚਰ ਹਾਈ ਹੋਇਆ ਵਾ ਹੁੰਦਾ।
ਹਾਂ ਬਸ
ਫਿਰ ਬਾਅਦ ਘਾਟ ਤਾਂ ਹੋਣੀ ਓ ਆ।
ਤਾਲਮੇਲ ਬਣਦਾ ਨਹੀਂ।
ਤਾਲਮੇਲ ਬਣਦਾ ਨਹੀਂ ਤਾਂ ਹੀ ਮੈਂ ਇਹਨਾਂ ਨੂੰ ਕਹਿੰਦਾ ਵੀ ਥੋੜਾ ਖਾਏ ਕਰੋ।
जेड़ा चिलम है चिलम चिलम है जो भोला है ये सब जो है ठंडा करता है।
ਉਹ ਅੰਦਰ ਤੇ ਠੰਡਾ ਕਰਦਾ ਬਾਹਰਲਾ ਟੈਂਪਰੇਚਰ ਵੀ ਦੇਖ ਲਓ।
हाँ जी ताही करके जो है बीमार पड़ता है।
ਇਹਨਾਂ ਨੇ ਨਹੀਂ ਵਾਰੀ ਆਉਣ ਦੇਣੀ ਹੈਗੀ।
ਇਹ ਕਿੱਥੇ ਆਉਂਦੇ ਨੇ ਤੇ ਇਹ ਵਾਰੀ ਆਉਂਦੇ ਨੇਗੇ
ਚੱਲ।
नहीं ये भांग ये भोला को जो है जो है सर्दी हो जाता है अभी भी सर्दी हो जाता है वो भोला ठंडा बहुत करता है।
ਆ ਚੱਲ, ਸੁਣ ਲੈ ਇਹਦੀਆਂ ਗੱਲਾਂ।
ਆ ਦੇਖ ਲੈ
ताही वो पसीना जो है गर्म वाले पसीना ये हो जाता है।
ਏ ਚਾਹ ਛੀਨੇ ਗਲੇ ਚੱਲ ਠੀਕ ਆ ਕੋਈ ਨਹੀਂ ਕੋਈ ਨਹੀਂ ਕੋਈ ਨਹੀਂ
ਖਾ ਲੋ ਖਾ ਲੋ ਸਾਨੂੰ ਕੁਝ ਨਹੀਂ ਹੈਗਾ ਖਾ ਲੋ ਪੰਮੇ
ਆ ਗਰਿੰਦਰ ਦੇਖ ਬਾਈ ਮੁਆਇਨਾ ਕਰਨ ਆਇਆ।
ਇਹਦਾ ਓ ਮੈਂ ਨਾ ਕਰਦਾ ਆਪਣੇ ਯਾਰ ਹਾਂ ਆਏ ਦੇਖ ਵੀ ਜਿੱਥੇ ਤੇ ਉਂਗਲੀ ਘੁੰਮਦੀ ਆਪਣੀ ਉਹ ਆ
ਦੇਖ ਤਾਂ ਮੋਇਨਾ ਕਰਕੇ ਜੀਰੀ ਵਧੀਆ। ਓ ਜੀਰੀ ਵਧੀਆ ਦੇਤਾ। ਨਾ ਜੀਰੀ ਇੱਕ ਨੰਬਰ ਆ।
ਇਹ ਵੀ ਠੀਕ ਆ
ਕਿੰਨੀ ਤਰੀਕ ਨੂੰ ਲਾਈ ਤੀ ਇਹ
ਇਹ ਲਾਈ ਆ ਮੈਂ ਕਹਿੰਦਾ ਤੇਰਾ 15 ਤਰੀਕ ਨੂੰ ਸ਼ੁਰੂ ਹੋਇਆ ਕੰਮ।
ਜਿੱਦਣ ਲਾਈਵ ਹੋਏ ਜਿੱਦਣ ਲਾਈਵ ਹੋਏ ਤੇ ਪਤਾ ਲੱਗ 18 ਨੂੰ?
18 ਤਰੀਕ ਨੂੰ। ਹਾਂ 18 20 ਤੱਕ ਲੱਗੀ ਸਾਰੀ।
ਉਹ ਫਿਰ ਪੰਜ ਸੱਤ ਦਿਨ ਮੈਂ ਖੜੀ ਹੁੰਦੀ ਹੁਣ ਤਾਂ ਆਏ ਜੀ ਇਹਦੇ ਇਹਦੇ ਮੈਂ ਡਾਇਆ ਹੁਣ ਗਿਰਨਾ।
ਨਹੀਂ ਟਾਈਮ ਤਾਂ ਲੰਬੀ ਯਾਰ
ਜੇ ਪਹਿਲਾਂ ਸਿੱਟਦੇ ਨਾ ਪੰਮੇ ਜੱਕੇ ਨੂੰ ਦੱਬਦੀ ਰਹੀ ਬਣੀ ਪਿਆ ਉਹ ਦੇਖ।
ਉਹ ਡਾਇਆ ਉਕਣਾ ਬਣ ਜਾਂਦਾ ਫਿਰ
ਹਾਂ ਹੁਣ ਹੁਣ ਡਾਇਆ ਗਿਰ ਜਣੇ ਹੁਣ ਠੀਕ ਹੈ ਸੱਟ ਰੱਖਣਾ ਇਹਨੇ ਹੁਣ ਡੱਕਾ ਖੜਾ ਹੋਗਾ
ਹੁਣ ਤਾਂ ਬਾਈ ਡੱਕਾ ਫੜ ਲੈਣੇ ਸਾਰਾ।
ਨਾ ਡੱਕਾ ਤਾਂ ਸਾਰਾ ਖੜਾ ਹੋ ਗਿਆ ਹੁਣ ਤਾਂ
ਸਿੱਧਾ ਹਾਂ ਹੁਣ ਰੇਅ ਮਾਰਨਾ ਹੁਣ ਦੇਖਦੇ ਸ਼ਾਮ ਨੂੰ ਲਿਆਉਣਾ ਛੋਟੇ ਜਿਹੇ ਨੂੰ ਲਿਆਉਣਾ।
ਹੂੰ, ਹੁਣ ਰੇਅ ਮਾਰ ਦੇਣਾ ਇਹ ਚ।
ਪਾਣੀ ਤਾਂ ਸਾਰੀ ਜੀਰੀ 'ਚ ਭਰਿਆ ਵਾ।
ਪਰੀ ਖੜੀ ਸਾਰੀ ਬੰਦ ਆ।
ਮੁੜ ਰਹੇ ਹੁਣ ਮੇਰੀ ਗੱਲ ਸੁਣ, ਸਾਰੇ ਮੰਨ ਕੇ ਚੱਲ ਤੂੰ ਸਾਰੇ ਖੇਤ ਨੂੰ ਨੱਕੇ ਪੈਂਦੇ ਮਣ ਮਾੜੇ। ਆਪਣੇ ਆਪ ਹੀ ਚੱਲ ਪੈਣਾ ਆਪਣੇ ਆਪ ਬੰਦ ਹੋ ਜਾਣਾ।
ਆਓ ਠੀਕ ਆ ਵਧੀਆ ਮਾੜਾ ਮੋਟਾ
ਹਾਂ
ਆਹ ਫਾਂਟ ਇੱਕ ਭਈਆ ਵਿੱਚ ਕਰ ਗਿਆ ਤਾਂ ਪਹਿਲਾਂ।
ਆ ਭਈਆ ਕਰ ਗਿਆ ਤਾ ਇੱਕ ਫਾਂਟ
ਦਿਖਦੀ ਆ
ਇਹ ਫਾਂਟ ਡੱਕੇ ਨਾ ਬੁੱਤ ਲਾ ਦਿੰਦੇ ਆ ਕੋਈ।
ਇਹ ਸਾਲੇ ਪਾੜ ਕੇ ਲਾਉਂਦੇ ਡੱਕੇ ਜਿਹੜੇ ਉਹ ਕਰਦਾ ਕੰਮ ਖਰਾਬ।
ਘੱਟ ਵੱਧ ਲਾ ਦਿੰਦੇ ਆ
ਹੂੰ ਉਹ ਭਰੇ ਆਉਣਾ ਖੇਤ ਤਾਂ।
ਖੇਤ ਤਾਂ ਭਲਾ ਭਰੇ ਆਉਣਾ।
ਪਰ ਚੰਗੀ ਜੀ ਨਹੀਂ ਲੱਗਦੀ ਤੇ ਲੱਗੇ ਦਿਖਦੀ ਫਾਂਟ।
ਹੂੰ
ਲੱਗ ਦਿਖਦੀ ਆ ਹੁਣੇ। ਡੱਕੇ ਲਾਉਣੇ ਆ ਹੁਣ ਪਨੀਰੀ ਪਟਾਉਣੀ ਮੈਂ ਉਹਨਾਂ ਤੇ।
ਇਹ ਤਾਂ ਕੁਛ ਨਾ ਕਰੇ ਇਹਨਾਂ ਨੂੰ। ਇਹਨਾਂ ਨੂੰ ਕੁਛ ਨਾ ਕਰੇ ਇਹਨਾਂ ਨੂੰ ਉਹੀ ਇੱਕ ਕੈਮਰਾ ਰੱਖ ਦੇ।
ਹੂੰ।
ਦੂਰ ਤੇ ਹੀ।
ਹੂੰ।
ਨਕਲੀ ਜਾਈ ਚਾਹੇ ਇੱਥੇ ਕੋਠੇ 'ਤੇ ਰੱਖ ਜਾ। ਆ ਤੁਹਾਡੇ ਵੀ ਕੈਮਰਾ ਲਾਤਾ ਮੈਂ ਦੇਖਦਾ ਰਹਿਣਾ ਕਿਹੜੇ ਬੰਦੇ ਨੇ ਕਿਹੜੀ ਫਾਂਟ ਲਾਈ ਆ। ਆਈ ਨਹੀਂ ਮੰਨਦੇ ਇਹ। ਸਰਦਾਰ ਜੀ ਉਹਨੇ ਲਾਈ ਆ ਉਹਨੇ ਲਾਈ ਆ, ਇੱਕ ਦੂਜੇ ਦਾ ਨਾਂ ਲਾਈ ਜਾਣਾ
ਨਾ ਅੱਜ ਕਹਿੰਦਾ ਮੈਂ ਕਹਿ ਦਿੱਤਾ ਵੀ ਉਹੀ ਬੰਦਾ ਲਾਊਗਾ ਜਿਹੜਾ ਬੰਦੇ ਦੀ ਫਾਂਟ ਮੈਂ ਛਿੱਦੇ ਲੱਗਦੇ ਹੋਊਗੇ ਉਹੀ ਬੰਦਾ ਲਾਊਗਾ।
ਆ ਉਹਦੇ ਭਾਈ ਨਹੀਂ ਲਾਏ ਪਏ ਸ਼ੰਕਰ ਦੇ ਨੇ।
ਠੀਕ ਹੈ ਗੱਲ ਫਿਰ
ਕਿਹੜੇ ਪਤਾ ਲੱਗਦਾ ਇੰਨੇ ਜਣੇ ਅੱਜ
ਲੱਗਦਾ ਸਾਹਿਬ ਕੋ ਪਤਾ ਇਹਨਾਂ ਨੂੰ ਵੀ ਕਿਹੜਾ ਸਿੱਧੇ ਲਾਉਂਦੇ ਸਭ ਬੱਚੇ ਨੂੰ ਪਤਾ
ਦੋ ਸ਼ੰਕਰ ਹੈ ਕਿ ਸ਼ੰਕਰ ਆ
ਆਪ ਨੂੰ ਤਾਂ ਪਤਾ ਇਹਨਾਂ ਨੇ ਆਪਾਂ ਨੂੰ ਨਹੀਂ ਨਾ ਪਤਾ ਲੱਗਦਾ।
ਹਾਂ
ਜੇ ਤੂੰ ਕੋਲ ਖੜਾ ਏ ਤਾਂ ਇਹਨਾਂ ਨੇ ਤੇਰੇ ਜਾਣੇ 'ਚ ਵਧੀਆ ਲਾ ਦੇਣੀ।
ਹੋਰ ਔਰ ਪਾਣੀ ਸਾਰੇ 'ਚ ਖੜਾ ਬਾਈ।
ਨਾ ਨਾ ਠੀਕ ਆ ਹੂੰ
ਇੱਕ ਨੇ ਖੜਾ ਸਾਰੀ ਚ ਇੱਕ ਨੇ ਹੁਣ ਕੱਲ ਨੂੰ ਆਉਣੀ 12 ਵਜੇ। ਇਹ।
ਤਾਂ ਮੇਰਾ ਟਾਈਮ
12 ਵਜੇ ਜਿੰਨਾ ਇਹਨੇ ਸੁੱਕਣਾ ਫੇਰ ਪੂਰਾ ਕਰ ਦੇਣਾ ਇਹਨੇ।
ਪਰ ਇੱਕ ਗੱਲ ਇਹ ਕਿ ਰਾਤ ਦਾ ਟਾਈਮ ਨਹੀਂ ਦਿੱਤਾ ਹੈਗਾ ਇਹਨਾਂ ਨੇ।
ਹਾਂ ਅੱਗੇ ਅਸੀਂ ਰਾਤ ਨੂੰ ਕੱਦੂ ਕਰਦੇ ਉਰੇ
ਹੂੰ
ਹੈ ਤੇ
ਰਾਤ ਨੂੰ।
ਇੱਧਰ ਆ ਜਾ ਪੁੱਤ
ਹੁਣ ਵੀ ਤਾਂ ਰਾਤ ਹੀ ਹੋਈ ਆ।
ਰਾਤ ਨੂੰ ਹੁਣ ਤਾਂ ਜਨਰੇਟਰ ਕਰਕੇ ਹੋਈ ਆਪਾਂ ਨੂੰ ਉਹ ਹੁਣ ਤਾਂ ਜਨਰੇਟਰ ਕਰਕੇ ਹੋਈ ਐ।
ਚਾਰ ਦਿਨ ਬੈਠਾ ਰਿਹਾ ਮੈਂ ਉਰੇ। ਰਾਤ ਤਾਂ ਰਾਤੇ ਆ।
ਹਾਂ ਉਰੇ ਆ ਤਾਂ।
ਔਰ ਰਾਤ ਆ ਰਾਤੇ ਚਾਹੇ
ਜਦ ਰਾਤੇ ਕੱਟ ਲਈ ਖੇਤ ਮਾਂ ਫਿਰ ਤਾਂ ਰਾਤ ਹੋ ਗਈ ਉਹ।
ਚਾਹੇ ਮੋਟਰ ਚਲਾ ਕੇ ਚਾਹੇ ਜਨਰੇਟਰ ਚਲਾ ਕੇ।
ਹਾਂ ਜੇ ਹਾਂ।
ਪਾਠੇ ਵਾਲਾ ਲਾ ਜਿਹੜੇ ਸਾਰੇ ਦੱਸ ਦੇ ਤੇ ਵੱਢ ਚੜਾ ਦੇ
ਆਹ ਤਾਂ ਪਲਾਟ ਬਣਾਇਆ ਨਾ ਹਰਿਆਈ ਮਾਰਦਾ ਹੁਣ।
ਹੂੰ। ਨਾ ਪਾਓ ਇਹਦੇ ਚ ਰੇ
ਪੂਰੀ ਹੁਣ ਅੱਜ ਪਾ ਦੇਣਾ।
ਆ ਤਾਂ ਨੌ ਕਿੱਲੇ ਐ ਆਹ ਨੌ ਕਿੱਲੇ ਹੁਣ ਟੋਲੇ ਤੇ ਐਨ ਚਮਕਦੇ ਪਾਣੀ ਉਹ ਪਾਣੀ
ਯੂਰੀਆ ਜਾਰੀਆ ਪਾਓ
ਪਾਣੀ ਬਾਈ ਇਹਦੇ 'ਚ ਖਪਤ ਵੀ ਨਹੀਂ ਹੈਗੀ ਹੁਣ।
ਡਾਕਟਰ ਦਾ ਪਾ
ਇੱਕ ਲੇਜ਼ਰ ਦਾ ਬਹੁਤ ਫਰਕ ਹੈ ਖੇਤਾਂ 'ਚ।
ਇੱਕ ਲੇਜ਼ਰ ਦਾ ਫਰਕ ਹੈ ਕਿ ਜਿਹੜਾ
ਇੱਕ ਡਾਕਰ ਦਾ।
ਹੂੰ
ਕੱਦੂ ਦਾ ਫਰਕ ਹੈ ਇੱਕ ਦਾ ਰੂਟਾ ਬੀਟਰ ਦੂਰਾ ਕੱਦੂ ਹੋ ਜਾਵੇ ਨਾ ਫੇਰ ਨੀ ਪਾਣੀ ਖਾਂਦੇ। ਸਾਲੀ ਰੋਮੇ ਬੰਦ ਕਰ ਦਿੰਦੇ ਤਾਂ ਫਿਰ। ਲੀਲੀ ਬਣ ਜਾਂਦੀ ਨਾ।
ਜਿਹੜਾ ਡਾਕਰ ਆ, ਡਾਕਰ ਦੀ ਲੇਲੀ ਬਣ ਜਾਂਦੀ ਆ
ਹਾਂ। ਇਹਦਾ ਬਾਈ ਇੱਕ
ਡਾਕਰ ਚ ਆਹੀ ਆ ਵੀ ਪਹਿਲੇ ਦਿਨ ਪਾਣੀ ਪੂਰਾ ਕਰਨਾ ਔਖਾ।
ਬਸ।
ਜੇ ਹੁਣ ਮੋਟਰ ਨਾ ਚੱਲੀ ਨਾ ਮਾੜੇ ਮੋਟੇ ਮੀਂਹ ਪੈ ਗਿਆ ਖਾਲ ਪਰ ਸਪਰੇਅ ਹੋਣੀ ਸਾਰੀ ਪਰ।
ਹੂੰ।
ਸਾਈਡਾਂ ਵੀ ਘੁੰਮ ਜਾ ਜਿੱਕਣਾ ਮੋਟਰ ਦੇ ਆਲੇ ਦੁਆਲੇ ਆ।
ਹੂੰ ਹੂੰ।
ਹੂੰ
ਠੀਕ ਨਹੀਂ ਗੱਲ? ਕਿ ਸੁਸਰਾ ਜਿਹਾ ਚੱਕਿਆ ਜਾਊਗਾ ਹਾਂ।
ਉਹ ਤਾਂ ਹੈ।
ਇੱਧਰ ਨੂੰ ਵੀ ਮਾਰਦੀ ਆ ਸਾਰੀ।
ਉਹੀ ਕਹਿੰਦਾ ਤੈਨੂੰ ਰਸਤੇ 'ਚ ਵੀ ਮਾਰਦੀ ਜਿਹੜਾ ਹੈਗਾ ਉਹ ਪਰਲਾ ਰਸਤਾ ਜਿਹੜਾ।
ਨੇਰੇ ਸਨੇਰੇ ਵੀ ਆਉਣਾ ਪੈਂਦਾ ਬਾਜੀ ਵਾਰ। ਹੋਰ ਨਾਲੇ ਸੱਪਾਂ ਦੇ ਘਰ ਆ ਬਾਈ ਆਹ। ਇੱਥੇ ਰਾਤ ਨੂੰ ਨਿਕਲੇ ਹੁੰਦੇ ਆ। ਹਾਂ। ਔਰ ਹੈ ਵੀ ਸਾਡੇ ਦੂਏ ਕੌਡੀਆਂ ਵਾਲੇ ਕਾਲੇ ਕਾਲੇ ਜੇ।
ਦਰਿਆ ਨੇੜੇ ਹੀ ਆ ਨਾ।
ਹਾਂ।
ਉਹ ਲਵਾਈ ਬਹੁਤ ਵਧੀਆ ਕਰੀ ਵੀ ਉਹਨਾਂ ਨੇ। ਆਹ ਖੇਤ 'ਚ ਸ਼ੁਰੂ ਕਰਿਆ ਤਾ ਕੰਮ।
ਇੱਥੇ ਇਹਨੇ ਸ਼ੁਰੂ ਕਰਤਾ ਸੀ ਇਹਦੇ ਰੌਲਾ ਪਾ ਲਿਆ ਉਰੇ।
ਹੋ ਜਾਂਦਾ ਹੋ ਜਾਂਦਾ।
ਫੇਰ ਸੈੱਟ ਹੋਏ ਆ ਬਾਅਦ ਮੈਂ ਜਾ ਕੇ ਇਹ। ਹਾਂ। ਕਹਿੰਦਾ ਤੁਸੀਂ ਵੀਡੀਓ 'ਚ ਕਹਿੰਦੇ ਮੈਂ ਤਾਂ ਵੀਡੀਓ 'ਚ ਤਾਂ ਕਹਿਣਾ ਹੀ ਅਸੀਂ ਤਾਂ ਤੁਸੀਂ ਸਿੱਧੇ ਲਾਉਂਦੇ ਆ।
ਜਦ ਜਦ ਤੁਸੀਂ ਮੰਨਦੇ ਹੀ ਨਹੀਂ ਹੈਗੇ।
ਸੰਗਣੇ ਲਾਓ ਅਸੀਂ ਕਾਹਨੂੰ ਬਈ ਇਹ ਸ਼ਾਬਾਸ਼ ਕਹੂੰਗੇ ਥੋੜੀ ਹਾਂ। ਠੀਕ ਨਹੀਂ
ਹੂੰ
ਬਾਈ ਡਾਇਆ ਵੀ ਨਹੀਂ ਪਾਇਆ ਚ ਹਰਿਆਈ ਦੇ ਕਿੰਨੀ ਬਣੀ ਵੀ ਖੇਤ ਮਾ।
ਉਹ ਆ ਰਿਆ ਹੀ ਦੂਈ ਹੈ ਤੇਰੀ ਉਹ
ਡਾਇਆ ਮੈਂ ਪੰਮੇ ਮੇਰੀ ਗੱਲ ਸੁਣੋ ਹੋ ਪੰਮੇ ਹੁਣ ਸਾਡੀ ਸਲਾਹ ਵੀ ਡਾਏ ਦਾ ਅੱਧਾ ਅੱਧਾ ਟੋਟਾ ਡਾਏ ਦਾ ਅੱਧਾ ਯੂਰੀਏ ਦਾ ਹੁਣ ਇਹਦੇ ਬਾਅਦ ਤਿੰਨ ਟੋਟੇ ਲਿਆਉਣੇ ਅਸੀਂ ਡਾਏ ਦੇ।
ਹੂੰ ਹੂੰ
ਮੰਨ ਕੇ ਚੱਲ ਸਾਢੇ ਚਾਰ ਕਿੱਲੇ ਸਵਾ ਸਵਾ ਕੁ ਚਾਰ ਕਿੱਲੇ ਆ ਇਹ।
ਤਿੰਨੇ
ਹੂੰ
ਵੀ ਤਿੰਨ ਟੋਟੇ ਡਾਏ ਦੇ ਪਾ ਦਈਏ ਤਿੰਨ ਪਾ ਦਈਏ ਯੂਰੀਏ ਦੇ ਰਲਾ ਕੇ।
ਠੀਕ ਆ।
ਕਿ ਦੋ ਯੂਰੀਆ ਪਾਈਏ ਤਿੰਨ ਡਾਏ ਪਾਈਏ।
ਅੱਧਾ ਥੈਲਾ ਤੈਨੂੰ ਕਿੰਨੇ ਕਿੱਲੇ ਆ?
ਸਵਾ ਚਾਰ ਹੈ।
ਸਵਾ ਚਾਰ।
ਠੀਕ ਆ ਯਾਰ ਤਿੰਨ ਤਿੰਨ
ਤਿੰਨ ਤਿੰਨ ਠੀਕ ਆ ਅੱਧੇ
ਜ਼ਿਆਦਾ ਹੀ ਹੈ
ਇਹਦੇ 'ਚ ਕਿਹੜਾ ਦੇਸੀ ਰੇ ਪੈਂਦਾ ਬਾਈ?
ਥੈਲੇ ਤੇ ਜ਼ਿਆਦਾ ਹੀ ਠੀਕ ਆ।
ਆਹੋ ਯਾਰ ਤੂੰ ਆ ਜਾ ਤੂੰ ਤਾਂ ਆ ਜਾ ਉਰੇ ਨੂੰ
ਹੁਣ ਆਏ ਤਾਂ ਕਈ ਡਾਇਆ ਪਾਉਂਦੇ ਹੀ ਨਹੀਂ ਹੈਗੇ ਧਾਨਾਂ 'ਚ।
ਆਪਣੇ ਜ਼ਮੀਨ 'ਚ ਪੈਂਦਾ ਏ। ਢਾਹੇ 'ਚ ਨਹੀਂ ਪਾਉਂਦੇ ਹੈਗੇ ਲੋਕ।
ਪਰ ਪਾਉਂਦੀ ਉਹ ਅਸਲ 'ਚ ਕਣਕ 'ਚ ਬਹੁਤ ਜ਼ਿਆਦਾ ਪਾਉਂਦੇ ਆ।
ਉਹ ਭਾਈ ਦੋ ਟੋਟੇ ਦੇ ਘੱਟ ਨਹੀਂ ਪਾਉਂਦੇ ਸਵਾ ਦੋ ਵੀ ਪਾਉਂਦੇ ਆ ਸਾਡੇ ਚੱਲਦਾ ਟੋਟੇ 'ਤੇ ਕੰਮ ਆਪਣਾ।
ਹਾਂ ਕਣਕ ਦੋ ਦੋ ਥੈਲੇ ਢਾਈ ਢਾਈ ਦੋ ਦੋ ਢਾਈ ਢਾਈ ਥੈਲੇ।
ਪੌਣੇ ਦੋ ਪੌਣੇ ਟੋਟੇ ਨੂੰ ਵੀ ਚੱਲ ਜਾਂਦਾ ਕੰਮ।
ਹੂੰ
ਹੈ ਕਿ ਨਹੀਂ? ਇਹਦਾ ਫਰਕ ਪੈਂਦਾ ਬਹੁਤ।
ਚਲੋ ਚਲੋ ਚਲੀਏ।
ਚੱਲੀਏ ਹੁਣ?
ਜਿਹਨੂੰ ਡੱਟ ਲਾਇਆ ਵਾ ਉਹਨੂੰ ਡੱਟ ਲੱਗਣਾ ਮੋਟਰ ਨੂੰ ਹੁਣ।
ਚੱਲ ਚੱਲੀਏ ਲਵਾ ਦੂੰਗੇ ਉਹਨੂੰ ਵੀ
ਕਿਹੜੀ ਨੂੰ
ਉਹਨੂੰ ਲਾਉਣਾ ਪੈਣਾ ਪਾਣੀ ਘਟਾ ਗਈ ਜਮਾਂ ਹੀ।
ਪਾਣੀ ਥੋੜੀ ਜਿਹੀ ਘਟਾਉਂਦੀ ਉਹ ਵੀ।
ਇਹਨੂੰ ਡੱਟ
ਬਹੁਤ ਪਾਣੀ ਘਟਾ ਗਈ।
ਇਹਦਾ ਉਹ ਡੱਟ ਲੱਗਾ ਪਾਣੀ ਖੜਾ।
ਵੋਲ ਵੋਲਟੇਜ ਵੀ ਦੇਖ ਲੈਣੀ ਸੀ।
ਉਹ ਪਾਣੀ ਖੜਾ ਵਿੱਚ।
ਵੋਲਟੇਜ ਤਾਂ ਬਾਈ ਬਹੁਤ ਆ
ਬੋਲਟ ਭਾਈ ਆ ਬੋਲਟ ਵੀ ਘਟਦੀ ਆ ਯਾਰ।
ਨਾ ਲੈਵਲ ਇੰਨਾ ਉੱਪਰ ਆ।
ਬਾਈ ਜਨਰੇਟਰ
ਲੇਵਲ ਨਹੀਂ ਇੰਨਾ ਉੱਪਰ ਡੱਟ ਲਾਇਆ ਵਾ ਪਾਣੀ ਭਰਿਆ ਵਾ ਇਹਦੇ 'ਚ।
ਅੱਛਾ।
ਤਾਂ ਹੀ ਫਿਰ ਨਹੀਂ ਤਾਂ ਪਾਣੀ ਤੋੜ ਦਿੰਦੀ ਆ ਤੇ ਇਹ।
ਪਾਣੀ ਨਹੀਂ ਕੱਢਦੀ ਨਹੀਂ ਤਾਂ ਡਾ-
ਜੇ ਡੱਟ ਲੀਕ ਹੋ ਜੂਵੇ।
ਹਾਂ।
ਸੇ ਨਹੀਂ ਪਾਣੀ ਕੱਢਦੀ।
ਫੇਰ ਹੁਣ ਅਸੀਂ ਪਹਿਲਾਂ ਹੀ ਡੱਟ ਲੱਗਿਆ ਪਿਛਲੇ ਸਾਲ ਦਾ। ਹੁਣ ਤੇ ਮੈਂ ਲੇਲੀ ਭਰਤੀ ਇੱਥੇ ਨੂੰ ਉਹਦੇ ਗਲੀ ਕਰਤੀ ਚੌੜੀ।
ਹਾਂ
ਮੈਂ ਚਾਚਾ ਕੇ ਐ ਲੇਲੀ ਭਰਤੀ ਵਿੱਚ।
ਹੂੰ
ਲੇਲੀ ਨੂੰ ਪਾਣੀ ਖੜਾਤਾ ਬਸ
ਹੁਣ ਪਾਣੀ ਖੜਦਾ ਉੱਪਰ
ਅੱਛਾ
ਪਾਣੀ ਵਧਾ ਗਈ ਫਿਰ ਪਾਣੀ ਵਧਾ ਗਈ ਨਹੀਂ ਚੂਸਾ ਉੱਪਰ ਤੇ ਮਾਰੀ ਜਾਂਦੀ ਆ ਇਹ ਇਹ ਫਰਕ ਪੈਂਦਾ ਬਸ ਇੱਥੇ ਮੰਡ 'ਚ ਹੋਰ ਕੁਝ ਨਹੀਂ ਹੈਗਾ।
ਹੁਣ ਹਵਾ ਨਹੀਂ ਲੰਦੀ ਜਿਹੜਾ ਚੂਸਾ ਮਾਰਦੀ ਉਹ ਨਹੀਂ ਮਾਰਦੀ ਹੁਣ ਹਵਾ ਹੀ ਕੱਢਦੀ ਦੀ ਨਹੀਂ ਤਾਂ ਅੱਗੇ।
ਹੁਣ ਡੱਟ ਲਾਇਆ ਵਾ ਇਹਨੂੰ।
ਉਹਦੇ ਪਾਣੀ ਖੜਾ ਉੱਪਰ
ਆਹ ਪਾਣੀ ਖੜਾ ਵਿੱਚ ਦੇਖ ਆਹ
ਉਹੀ ਤਾਂ ਮੈਂ ਦੇ ਦਵਾਂ ਕਿ ਲੈਵਲ ਇੰਨਾ ਉੱਪਰ ਆ ਗਿਆ
ਨਾ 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 ਲੈਵਲ ਨਹੀਂ ਹੈਗਾ।
ਲੈਵਲ ਨਹੀਂ ਹੈਗਾ ਡੱਟ ਲਾਇਆ ਵਾ ਇਹਨੂੰ ਹਾਂ।
ਠੀਕ ਆ ਚੱਲ ਚਲੀਏ ਫਿਰ
ਚੱਲ ਫਿਰ। ਚੱਲ ਚੱਲੀਏ ਉੱਤੇ। ਆ ਜਾ ਆ ਜਾ। ਨੱਠਿਆ।
ਲਓ ਜੀ ਮੋਟਰ ਬੈਠੇ ਆ ਦਲਵੀਰ ਬਾਈ ਆ ਗਿਆ ਹੋਰ ਫਿਰ
ਸਤਿ ਸ਼੍ਰੀ ਅਕਾਲ ਜੀ। ਬਾ ਠੀਕ ਆ ਜੀ ਐਨ।
ਜੀਰੀ ਕਿੰਨੀ ਕੁ ਰਹਿ ਗਈ
ਜੀਰੀ ਬਾਈ ਆਪਣੀ ਉਹੀ ਰਹਿ ਗਈ ਚਰੀ ਵਾਲੀ ਉਹ ਬਸ ਮੱਕੀ ਤੇ ਲੱਗ ਗਈ ਸਾਰੀ।
ਚ- ਚਰੀ ਕਦ ਕੁ ਵੱਢਣੀ ਫਿਰ
ਵੱਢ ਲੂੰਗੇ 15 ਤੱਕ।
15 ਜੁਲਾਈ ਤੱਕ
ਹੂੰ ਆਰਾਮ ਨਾਲ ਲਾਉਣੀ ਆ।
ਆਹੋ ਵਧੀਆ ਸਮਾਂ ਉਹਨੇ ਤੇ ਕੱਖ ਤਾਂ ਪਈ ਜਾਉਂਗੇ ਡੰਗਰਾਂ ਨੂੰ
ਹੋਰ ਹੂੰ, ਇਹ ਦਿਨਾਂ ਚ ਔੜ ਦੀ ਲੱਗਦੀ ਕੱਖਾਂ ਦੀ। ਨਾਲੇ ਚਰੀ ਆ ਬਾਈ ਉਹ ਕਿਹੜੇ ਛੱਡਣ ਨੂੰ ਜੀ ਕਰਨਾ ਡਾਲਣਾ ਚਰੀ ਉਹ ਟੱਪਰੀ ਲੱਗ ਕਿਤੇ ਨਹੀਂ ਹੈਗੀ।
ਇਹਦੇ ਬਾਅਦ ਚਰੀ ਦਾ ਨਜ਼ਾਰਾ ਆਉ ਠੰਡੀ ਚਰੀ ਬੀਜਦਾ ਹੀ ਨਹੀਂ ਕੋਈ
ਹਾਂ ਆ ਹੁਣ ਮੈਂ ਉੱਥੇ ਬੀਜੀ ਆ ਆਪਣੀ ਰੌਤਾ ਹੁਣ ਤੁਹਾਨੂੰ ਜਿਹੜੀ ਸਪ- ਦਵਾਈ ਦਵਾਈ ਦਿਖਾਈ ਤੀ ਉਹਦੀ ਇੱਕ ਹੁਣ ਸਪਰੇਅ ਕਰਤੀ ਦੋ ਹੋਰ ਕਰਨੀ ਆ।
ਹਾਂ ਹੂੰ
ਤਿੰਨ ਸਪਰੇਆਂ ਚ ਹੁੰਦੀ ਆ ਬਾਈ ਇਹ।
ਆਹੋ ਸੁੰਡੀ ਦੀ ਸੁੰਡੀ ਦੀ ਸਪਰੇਅ ਆ ਉਹ
ਹੁਣ ਇਹ ਆਪਾਂ ਚੱਲ ਜਾਂਦੇ ਆ ਵੀ ਕਿਹੜਾ ਸਪਰੇਅ ਕਰੂਗਾ ਮੱਕੀ ਬੀਜ ਕੇ ਪਾਸੇ ਕਰ। ਮ- ਹੁੰਦੀ ਤਾਂ ਮੱਕੀ ਪਰ ਵੀ ਆ।
ਮੱਕੀ ਨਾਲੋਂ ਚਰੀ ਜ਼ਿਆਦਾ ਬੈਸਟ ਬਾਜਰੇ ਨਾਲੋਂ ਵੀ ਚਰੀ ਵਧੀਆ ਆਏਂ ਆ ਵੀ ਬਾਜਰਾ ਜਿਹੜਾ ਥੋੜਾ ਜਿਹਾ ਸੰਘਣਾ ਹੋਣ ਕਰਕੇ ਅੜਦਾ ਏ ਚਰੀ ਐ ਥੋੜੀ ਸਿੱਧੀ ਪੈ ਜਾਂਦੀ ਪੈਰਾਂ ਤੇ ਪਰ ਤੇਰੀ ਚਰੀ ਮੈਂ ਦੇਖਿਆ ਵਧੀਆ
ਹਾਂ ਹਾਂ। ਹੂੰ। ਚਰੀ ਯਾਰ ਮੈਂ 9 ਕਿਲੋ ਬੀਜ ਪਾਇਆ ਪਿਆ ਦੋ ਵਿੱਘੇ 'ਚ।
ਠੀਕ ਆ ਚਰੀ ਵਧੀਆ ਜੰਮੀ ਵੀ ਤੇਰੀ ਬਹੁਤ ਵਧੀਆ
ਹੂੰ। ਬਾਕੀ ਵਾਢਾਂ ਵਾਲੀ ਆ ਇਹ ਊਂ ਤੱਤ ਪੜਾਤਾ ਚ ਪਾਈਪਾਂ ਦੇ ਵਿੱਚ ਵਾਢਾਂ ਵਾਲੀ ਉਹ ਬੀਜ ਹੋਊਗੀ ਇੱਥੇ ਬੀਜਣੀ ਤਾਂ ਦੂਈ ਦੀ।
ਆਹੋ ਵੱਢਣੀ ਤਾਂ ਤਾਂ ਉੱਥੇ ਰੌਤਾਂ ਲਾਉਣੀ ਆ
ਹਾਂ ਪਹਿਲਾਂ ਮੈਨੂੰ ਬਾਈ ਉਹ ਕੱਖ ਵੀ ਨਹੀਂ ਮਿਲੇ ਮੈਂ ਤਾਂ ਕੱਖੇ ਰੱਖਣੇ ਤੇ ਜਿਹੜਾ ਅਸਲ 'ਚ ਗਲਤੀ।
ਆਹੋ ਜਦ ਤਾਂ ਉਹ ਕਰ ਲਿਆ ਤਾਂ ਪਰ ਖੇਤ ਨਹੀਂ ਤਾਂ ਮਿਲਿਆ ਜਦ
ਹਾਂ, ਮੈਂ ਫਿਰ ਇੱਥੇ ਹੀ ਰੱਖਣੇ ਤੇ ਕੱਖ ਤਾਂ ਮੈਂ ਵੱਢ ਵਾਲੀ ਬੀਜ ਲਈ ਤੀ।
ਹੁਣ ਤੈਨੂੰ ਖੇਤ ਮਿਲ ਗਿਆ ਉੱਥੇ
ਹਾਂ ਹੁਣ ਮੈਂ ਇਹ ਵੱਢ ਲੈਣੀ ਬਸ ਪਨੀਰੀ ਬੀਜਤੀ ਦੀ ਮੈਂ।
ਨਾ ਲਿਖਾ ਲਾ ਦਸ ਦਿਨ ਹੋਰ ਉਹਦੇ ਕਿਹੜੀ ਜੀ ਪਨੀਰੀ ਬੀਜੀ ਵੀ ਆ ਕਦ ਬੀਜੀ
ਆਹ ਦਸ ਪੰਦਰਾਂ ਦਿਨ ਲੰਘ ਜਾਣੇ ਇਹ ਤਾਂ 26 ਆ ਜੀ। ਹੋ ਗਿਆ ਸੱਤ ਕੁ ਦਿਨ ਅੱਠ ਕੁ।
ਬਾ ਉਹਦੇ ਹਿਸਾਬ ਨਾਲ ਵੀ ਬੀਜ ਲਾ ਵੀ ਉਹ ਤੇਰੀ 25 28 ਦਿਨ ਦੀ ਪਨੀਰੀ ਲੱਗ ਜਵੇ ਇਹ ਤੇ ਜ਼ਿਆਦਾ ਬੜੀ ਪਨੀਰੀ ਨਾ ਕਰੀ
ਵਾਹ ਹਾਂ। ਆਹ ਨਹੀਂ ਫਿਰ ਹੋਰ ਦੇਖ ਲੂੰਗੇ ਜੇ ਚੜ ਗਈ।
ਆਹ ਫਿਰ ਚੜ ਜਾਂਦੀ ਪਨੀਰੀ ਫਿਰ ਝਾੜ ਨਹੀਂ ਦਿੰਦੀ ਹੈਗੀ ਜਿਹੜੀ ਛੱਪੀ ਆ
ਉਹ ਉਹ ਦਿਨ ਤਾਂ ਸਾਰੀ ਪੱਕੀ ਪੁੱਕੀ ਓ ਮਿਲਣੀ ਆ।
ਹਾਂ, ਆਪ ਬੀਜਣੀ ਪੈਣੀ ਆ ਹਾਂ
ਹਾਂ ਮੈਂ ਬੀਜੀ ਹੋਈ ਐ ਬਾਈ। ਹੂੰ। ਬਾਕੀ ਦੇਖਦੇ ਆ।
ਤਾਂ ਤਾਂ ਮਾਰਦੇ ਹੋਣੇ ਹਰਿਆਈ
ਧਾਨ ਬਾਈ ਜਿਹੜੀ ਮੇਰੇ ਵਾਲੀ ਪਨੀਰੀ ਤੀ ਉਹ ਤਾਂ ਬਿਨਾਂ ਸੁੱਕੇ ਤੇ ਹੀ ਚੱਲ ਗਈ ਉਹ ਮੋਟੀ ਤੀ ਸਿੱਧੀ ਤੀ ਉਹ ਥੋੜੀ ਜਿਹੀ।
ਹੂੰ ਜਾਂ ਸਾਡੇ ਵਾਲੀ ਸੁੱਕ ਕੇ ਚੱਲੀ ਜਿਹੜੀ ਮਰਸ਼ਵੀਰ ਤੇ ਪੱਟੀ ਆ
ਹਰਸ਼ ਮੇਰੀ ਉਹ ਤੈਨੂੰ ਹੀ ਦੱਸਣ ਲੱਗਿਆ ਮੈਂ ਜਿਹੜੀ ਮੈਂ 468 ਲਾਈ ਪੱਟ ਕੇ ਇਹ ਸੁੱਕ ਕੇ ਚੱਲੀ ਆ।
ਹਾਂ। ਇਹ ਜਿਹੜੀ ਸੁੱਕ ਕੇ ਚੱਲਦੀ ਹੈ ਨਾ ਦੂਈ ਪਨੀਰੀ ਕੋਲ ਮੰਨ ਲਾ ਤੂੰ ਤਿੰਨ ਚਾਰ ਦਿਨ ਪਿੱਛੇ ਪੈ ਜਾਂਦੀ ਆ ਹਾਂ
ਪੈ ਗਈ। ਮੇਰੇ ਵਾਲੇ ਐ ਦੂਰ ਤੇ ਹਰਾਈ ਵੱਜਣ ਲੱਗ ਗਈ ਇਹ ਇੱਕਣੋਂ ਵੱਜਦੀ ਨਹੀਂ ਮੋਟੀ ਦਾ ਆਈ ਆ ਹਣਾ ਮੈਂ ਤੇਰੇ ਨੇ ਪੱਟੀ ਤੀ ਮਾਸੜ ਨੇ।
ਉਹ ਤਾਂ ਹੈ ਉਹ ਆ ਬਹੁਤ ਫਰਕ ਆ ਹਾਂ
ਬਈਆਂ ਨੇ ਇੰਨੀ ਕੇ ਲਾਈ ਆ ਕਹਿੰਦੇ ਉਹ ਨਹੀਂ ਪੱਟਣੀ ਹੈਗੀ ਹੋਰ ਦਾ ਦੀ ਕੋਈ ਪਨੀਰੀ।
ਉਹ ਭੁਲੇਖਾ ਪੈ ਗਿਆ ਉਹਨੂੰ ਕਹਿੰਦੇ ਕਿਤੇ ਸਾਰੀ ਖੱਤੀ ਲਾਉਣੀ ਆ ਬਾਅਦ ਚ ਕਹਿੰਦੇ ਲੈ ਕਹਿੰਦੇ ਇੰਨੀ ਕੁ ਲਾਉਣੀ ਸੀ ਕਹਿੰਦੇ ਇਹ ਤਾਂ ਅਸੀਂ ਲਾਏ ਦੇਣੀ ਸੀ ਫਿਰ
ਅੱਛਾ। ਅੱਛਾ।
ਉਹਨਾਂ ਨੂੰ ਐ ਲੱਗਿਆ ਵੀ ਉਰਲਾ ਵੀ ਲਾਉਣਾ ਕਿਤੇ ਕਿਆਰਾ।
ਅੱਛਾ ਅੱਛਾ।
ਮਤਲਬ ਕਹਿੰਦਾ ਤੁਹਾਨੂੰ ਪਿੱਟਦਾ ਤਾਂ ਮਰ ਗਿਆ ਹੋਰ ਕਾਹਦੇ ਮੈਂ ਪਿੱਟਦਾ ਤਾਂ ਵੀ ਲਾ ਦੂੰ। ਆਹ।
ਪਨੀਰੀ ਦਾ ਸਰ ਜਾਣਾ ਇਹਦਾ।
ਹਾਂ।
ਊਂ ਮੋਟੀ ਇਹਨੂੰ ਮੈਂ ਲਾਉਣੇ ਵਾਲੇ ਚੱਲੀ ਜਾਂਦੇ ਆ ਉਹ ਆਪਣੇ ਵਾਸਤੇ ਬੈਸਟ ਹੈ ਹਾਂ।
ਗਰਮੀ ਨੇ ਗਰਮੀ ਨੇ ਬਸ ਕਰਾਈ ਪਈ। ਇਹ ਯਾਰ ਲਾਈਟ ਹੀ ਬਹੁਤ ਦੁਖੀ ਕਰਦੀ ਆ।
ਲਾਈਟ ਅੱਜ ਆਈ ਓ ਨਹੀਂ ਭੱਜ ਗਈ ਮੈਂ ਕਹਿੰਦਾ।
2 ਘੰਟੇ ਆਈ। ਜਿੰਨੀ ਪਹਿਲਾਂ ਸਿਫਤ ਕਰਦੇ ਤੇ ਵੀ ਲਾਈਟ ਵਧੀਆ ਦਿੰਦੇ ਆ।
ਮੈਂ ਤੁਹਾਨੂੰ ਕਹਿਣਾ ਵੀ ਸਿਰ ਤੋਂ ਸਿਫਤਾਂ ਨਾ ਕਰੋ ਤੁਸੀਂ ਛੱਡਦੇ ਹੀ ਆ।
ਰਾਤ ਘਰ ਵਾਲੀ ਲਾਈਟ ਨੇ ਤੰਗ ਕਰ ਲਈ।
ਰਾਤ 24 ਘੰਟੇ ਵਾਲੀ ਨਹੀਂ ਆਈ ਸਾਰੀ ਰਾਤ ਸਵੇਰੀਓਂ ਆਈ ਹੈ
ਬਸ ਦੇਖ ਲਾ ਵੀ ਤੂੰ 12:30 ਭੱਜ ਗਈ 1 ਵਜੇ ਬਸ ਸਵੇਰੇ 6-7 ਵਜੇ ਆਈ ਆ।
ਹੂੰ।
ਬਸ ਜਾ ਕੇ ਹੀ ਕੱਟੀ ਰਾਤ।
ਜਾ ਕੇ ਹੀ ਜਾ ਕੇ।
ਕਦੇ ਇੱਧਰ ਨੂੰ ਗਾਥਣ ਕਦੇ ਇੱਧਰ ਨੂੰ ਗਾਥਣ।
ਹੂੰ। 10 ਕੋ 11 ਕੁ ਵਜੇ ਭੱਜੀ ਹੈ ਨਾ।
12 12:30
ਬਾ ਇੱਕ ਕੋਈ ਪਤਾ ਲੱਗਿਆ ਜਦ ਏਸੀ ਨੇ ਕਮਰੇ ਗਰਮ ਕਰਤੇ ਬਾਅਦ ਚੋਂ।
ਹਾਂ ਕੱਲ ਪਤਾ ਨਹੀਂ ਕਿਆ ਹੋਈ ਆ।
ਹਾਂ।
ਐਡਾ ਕੋਈ ਤਕੜਾ ਫਾਲਟ ਵੀ ਨਹੀਂ ਦਾ ਹੈਗਾ।
ਬਸ ਐ ਇਹੀ ਭੁਲੇਖੇ ਚ ਪਏ ਰਹੇ ਹੋਣਾ ਹੀ ਹੋਣਾ ਹੀ ਹੋਣਾ ਹੀ।
ਉਹ ਤਾਂ ਵੀ ਹੁੰਦਾ ਹੀ ਆ ਵੀ ਆ ਗਈ ਆ ਗਈ ਆ ਗਈ ਆਉਂਦੀ
ਰਾਤੇ ਲੰਘ ਗਈ। ਜੇ ਕਿਤੇ ਪਤਾ ਹੁੰਦਾ ਤੜਕੇ ਨੂੰ ਦੀ ਬਾਹਰ ਨਿਕਲ ਕੇ ਪੈ ਜਾਣਾ ਤਾਂ।
ਫੇਰ ਤਾਂ ਅਗਲਾ ਬਾਹਰ ਨਿਕਲ ਕੇ ਪੈ ਜਾਂਦਾ ਵੀ ਚੱਲ ਅੰਦਰ ਆਇਆ ਹੁੰਦਾ ਵੀ ਆ ਜਾਣੀ।
ਹਾਂ।
ਬੰਦਾ ਪੈ ਜਾਂਦਾ ਅੱਧੇ ਘੰਟੇ ਦੀ ਅੱਖ ਲੱਗ ਜਾਂਦੀ ਫੇਰ ਖੁੱਲ ਜਾਂਦੀ ਆ।
ਹੂੰ। ਹਾਂ।
ਫੇਰ ਐ ਹੋ ਜਾਂਦਾ ਵੀ ਚੱਲ ਆ ਜਾਣੀ।
ਆ ਜਾਣੀ ਆ ਜਾਣੀ ਕਾਹਨੂੰ।
ਨਹੀਂ ਅਗਲਾ ਚੁੱਪ ਕਰਕੇ ਬਾਹਰ ਮੰਜਾ ਡਾਹ ਆਪਣਾ ਮੌਜ ਕੇ ਸੌਂ ਜਾ।
ਜੇ ਪ- ਪਤਾ ਹੋਵੇ।
ਹਾਂ ਵੀ ਆਉਣੀ ਨਹੀਂ ਹੈਗੀ।
ਹੁਣ ਤਾਂ ਨਾਲੇ ਮੱਛਰ ਮੁੱਛਰ ਵੀ ਨਹੀਂ ਹੈਗਾ।
ਐ ਨਹੀਂ ਤਾਂ ਗਰਮੀ ਪੈਂਦੀ ਅਜੇ ਮੱਛਰ ਕਿਆ ਕਰੂ?
ਹਾਂ, ਬਾਹਰ ਮਰਿਆ ਜੇ ਉਹ ਤਾਂ ਊਂ ਸ਼ਿਕਾਰ ਹੁੰਦਾ।
ਜੇ ਹੈਗਾ ਵੀ ਆ ਤਾਂ ਉਹ ਵੀ ਵਿਚਾਰਾ ਮਰਿਆ ਜਾਏ। ਉਹ ਤੇ ਸ਼ਿਕਾਰ ਕਿਆ ਹੋਣਾ।
ਹਾਂ, ਬਾਕੀ ਦੱਸਿਆ ਹੋਇਆ ਤਾਂ ਅੱਜ ਵੀ, ਅੱਜ ਕੱਲ੍ਹ ਨੂੰ ਦੱਸਦੇ ਹੁਣ ਕਹਿੰਦੇ।
ਹੂੰ। ਹਾਂ ਹੋਰ ਤਾਂ ਨਹੀਂ ਪਾਈਪਲਾਈਨ ਲੀਕ ਕਰੀ ਕਿਤੇ ਤੇ?
ਕਰਦੀ ਆ ਜੇ ਮੈਂ ਛੇੜੀ ਨਹੀਂ ਹਾਂ ਹਾਂ।
ਉਹੀ ਕਰਦੀ ਪੈਣ ਵਾਲੀ ਉਹ। ਵਧੀਆ ਕਰ ਲੈਣ ਦੇ ਇਹਨੇ।
ਕਰ ਮੈਂ ਹੋਲ ਆ ਜਿਹੜੀ ਹੁਣ ਹੁਣ ਮੀਂਹ ਪਏ ਤੇ ਤੈਨੂੰ ਛੇੜੂਗੇ।
ਨਾ ਠੀਕ ਆ ਉਹਨਾਂ ਨੂੰ ਬੁਲਾਈ ਨਾਲੇ।
ਉਹਦਾ ਕਹਿੰਦੇ ਆ, ਕਹਿੰਦਾ ਅਸੀਂ ਕਿੱਦਣ ਆਈਏ, ਮੈਂ ਖੜ ਜਾ ਹੁਣ, ਤੁਸੀਂ ਉੱਧਰ ਧਾਨ ਲਾਏ ਵੇ ਮੀਂਹ ਮਜਾ ਪੈ ਲੈਣ ਦੋ।
ਆਹ ਫਿਰ ਪਾਣੀ ਵੀ ਲਾਉਣਾ।
ਇੱਕ ਵਾਰ ਜੜ ਜੀ ਫੜ ਲਵੇ।
ਪਾਣੀ ਵੀ ਲਾਉਣਾ ਫਿਰ।
ਹਾਂ, ਫਿਰ ਉਹ ਤਾਂ ਕਹਿੰਦਾ ਇਹ ਖਬਰੇ ਟਿਊਬ ਨਾਲ ਚੱਲ ਪਵੇ ਬਾਈ, ਜਿਹੜੇ ਹਿਸਾਬ ਨਾਲ ਲੀਕਿੰਗ ਆ।
ਦੋ। ਨਹੀਂ ਜੇ ਮਾੜੀ ਮੋਟੀ ਉਹਦਾ ਟਿਊਬ ਗਾ ਚੱਲ ਜਾਂਦੀ ਆ।
ਹਾਂ, ਕਹਿੰਦਾ ਜੇ ਜ਼ਿਆਦਾ ਲੀਕਿੰਗ ਹੁੰਦੀ, ਫਿਰ ਤਾਂ ਤੇਰਾ ਪਾਣੀ ਜਾਣੀ ਤੇ ਸਾਰੇ।
ਉਹ ਤਾਂ ਫਿਰ ਹੈਗਾ ਹੀ ਆ। ਮੈਂ ਦੇਖਿਆ ਅੱਜ ਹੈ ਵੀ ਥੋੜੀ ਜਿਹੀ ਉਹ ਆ।
ਹਾਂ, ਉੱਥੇ ਲਓ ਦੇਖਦੇ ਆ ਜਿੱਥੇ ਜਿੱਥੇ ਹੋਈ ਵੀ ਪੈਂਚਰ, ਉੱਥੇ ਕਿਤੇ ਹਵਾ ਵਾਲਾ ਲਵਾ ਦੇਣੇ ਆ।
ਹਲੇ ਇੱਕ ਹੋਰ ਵੀ ਆ।
ਹੂੰ।
ਲੀਕਿੰਗ ਪੱਟੇ ਦੀ ਪਤਾ ਲੱਗਣਾ। ਜੇ ਜ਼ਿਆਦਾ ਵੀ ਹੋਈ ਕਹਿੰਦਾ ਵਿੱਚੇ ਪਾਣੀ ਜਾਈ ਜਾਂਦਾ।
ਖਬਰ ਇੱਕੋ ਹੀ ਆ।
ਹਾਂ।
ਉਹ ਕਿਆ ਪਤਾ, ਹੁਣ ਆਏ ਆ ਯਾਰ ਬਾਈ, ਜਿੱਥੇ ਇੱਕ ਇੱਕ ਜਗ੍ਹਾ ਪਾਣੀ ਨਿਕਲਣਾ ਤੇਰਾ, ਜਾਂ ਮਰਜ਼ੀ ਨਿਕਲ ਲਵੇ।
ਪਾਣੀ। ਹੂੰ। ਕਿਉਂਕਿ ਵਿੱਚ ਵਿੱਚ ਪੋਲਾ ਨਾ ਥੱਲੇ।
ਹਾਂ, ਪੋਲ ਆ।
ਵਿੱਚੇ ਵਿੱਚ ਪਾਣੀ ਜਾਈ ਜਾਂਦਾ।
ਪੱਟ ਕੇ ਤੇਰੇ ਗਾਣੇ ਪਤਾ ਲੱਗਣਾ ਇਹਦਾ ਸੱਚ।
ਉਹ ਤਾਂ ਪੱਟ ਕੇ ਪਤਾ ਲੱਗਣਾ ਵੀ ਕਿਆ ਭਾਅ ਬੀਜਦੀ ਹੈ
ਯਾਰ ਹੁਣ ਅਸੀਂ ਇੱਕ ਦਿਨ ਮੋਟਰ ਨਾ ਚਲਾਈਏ, ਜਿੱਥੇ ਨੂੰ ਲੀਕਿੰਗ ਪਿਆ ਲੋਕ ਉੱਪਰ ਨੂੰ ਟਾਇਰ ਕੱਢਦੇ ਨੇ, ਕੋਈ ਫ਼ਰਕ ਹੀ ਨਹੀਂ।
ਹਾਂ। ਸੁੱਕ ਜਾਂਦਾ।
ਬਾਕੀ ਦੇਖਦੇ ਆ ਪੱਟ ਕੇ ਤੁਹਾਨੂੰ ਜ਼ਿਆਦਾ ਪਤਾ ਲੱਗੂ ਵੀ ਕਿਆ ਬਿਮਾਰੀ ਕਿਆ ਨਹੀਂ, ਹਨਾ।
ਹੂੰ, ਉਹ ਤਾਂ ਹੈ ਉਹ ਆ।
ਹੁਣ ਐਂ ਦੇਖ ਲੈ ਵੀ ਇੱਕ ਦੋ ਜਗ੍ਹਾ ਤੇ ਲੀਕ ਆ, ਹੁਣ ਕਿਤੇ ਹੋਰ ਹੋਰ ਹਾਂ।
ਹੂੰ। ਆ ਮੈਂ ਦੇਖਿਆ ਦੋ ਜਗ੍ਹਾ ਇੱਧਰ ਆ, ਗਾਹਾਂ ਵੀ ਆ।
ਨਹੀਂ ਨਹੀਂ, ਉਹ ਬਾਹਮਣ ਦੇ ਕੋਲ, ਜੱਗੇ ਦੇ ਘਰ ਕੋਲ ਇੱਕ ਬਸ, ਹਾਂ।
ਹਾਂ ਹਾਂ, ਤਿੰਨ ਆ ਬਸ। ਕੋਈ ਨਹੀਂ ਇੰਨੇ ਕੁ ਤਾਂ ਹੁੰਦੇ ਹੀ ਆ ਇਹ ਤਾਂ।
ਤੇ ਐਂ ਆ ਬਈ ਉੱਥੇ ਕੋਈ ਪਾਣੀ ਦੀ ਘਾਟ ਨਹੀਂ ਆ ਵੀ ਪਾਣੀ ਅੱਧਾ ਆਉਂਦਾ ਐ ਨਾ, ਪਾਣੀ ਪੂਰਾ ਆਉਂਦਾ ਉੱਥੇ। ਉਹੀ ਅੱਧਾ ਘੰਟਾ ਘੰਟਾ ਕੁ ਮੋਟਰ ਚੱਲਦੀ ਆ ਉੱਥੇ ਨੂੰ।
ਆਹੋ, ਇੰਨਾ ਤਾਂ ਲੀਕ ਕਰਦਾ ਵੀ ਨਹੀਂ ਹੈਗਾ।
ਹਾਂ।
ਜੇ ਬਹੁਤਾ ਫੁੱਟਿਆ ਹੁੰਦਾ ਜਿਕਣਾ ਪਹਿਲਾਂ ਤਾਂ ਫਿਰ ਤਾਂ ਖੇਤ ਭਰ ਦੇਣਾ ਤਾਂ ਲਾਗ ਵਾਲਾ।
ਪਹਿਲਾਂ ਤਾਂ ਬਾਈ ਉਹਨਾਂ ਤੇ ਅਸੀਂ ਚਲਾ ਕੇ ਗਏ ਆ, ਉੱਥੇ ਪਾਣੀ ਨਹੀਂ ਆਇਆ। ਅਸੀਂ ਕਿਤੇ ਲਾਈਟ ਭੱਜ ਗਈ ਸੀ, ਬੈਠੇ ਰਹੇ ਬੈਠੇ ਰਹੇ, ਇੱਥੇ ਸਿੱਧੂ ਦਾ ਬਾਜਰਾ ਭਰ ਗਿਆ।
ਹਾਂ।
ਫਿਰ ਆਏ ਜਦ ਫਿਰ ਪਤਾ ਲੱਗਿਆ ਵੀ ਭਾਈ ਇੱਥੇ ਜੇ- ਇੰਨੀ ਫੁੱਟ ਦੋ ਦੋ ਫੁੱਟ ਫੁੱਟੀ ਵੀ ਹੋਵੇ ਫਿਰ ਨਹੀਂ ਚੱਲਦਾ ਕੰਮ।
ਫੇਰ ਕਿੱਥੇ ਚੱਲਦਾ?
ਇਹ ਤਾਂ ਥੋੜਾ ਹੀ ਆ ਮਾੜਾ ਮੋਟਾ ਊਂ।
ਉਹ ਬਜਰੀ ਵਾਲਾ ਜੋੜ ਖੜ ਗਿਆ ਤਾਂ ਆਪਣਾ ਉਦਣ ਵਾਲਾ।
ਹਾਂ ਜੀ ਹਾਂ ਉਹ ਤਾਂ ਖੜ ਗਿਆ ਤਾ ਉੱਥੇ ਤਾਂ ਪਾਤੀ ਮਿੱਟੀ।
ਉਹ ਨਹੀਂ ਲੀਕ ਕਰ ਸਕਦਾ ਹੁਣ ਹੋਰ ਬਾਕੀ ਪਾਸੇ ਤੇ ਕਰ ਜੂ।
ਹਾਂ। ਹਾਂ ਉਹ ਨਹੀਂ ਕਰਦਾ।
ਬਜਰੀ ਵਾਲਾ ਨਹੀਂ ਕਰਦਾ।
ਜੇ ਉਹ ਕਰਿਆ ਵੀ ਉਹਨੇ ਤਾਂ ਮਿੱਟੀ ਨੇ ਚੱਕੀ ਜਾਣਾ ਪਾਣੀ।
ਕਰਦਾ ਨਹੀਂ ਬਜਰੀ ਬਹੁਤ ਵਧੀਆ ਚੀਜ਼ ਆ।
ਇਹਦਾ ਇੱਕ ਬਾਈ ਦਾ ਮੈਨੂੰ ਫੋਨ ਆਇਆ ਤਾਂ ਉਹ ਕਹਿੰਦਾ ਮੀਂਹ ਪੈਣ ਦੇ ਕਹਿੰਦਾ ਇਹ ਤਾਂ ਮਾੜੀ ਮੋਟੀ ਲੀਕਿੰਗ ਤਾਂ ਹਿੱਲਣੇ ਨੀ ਦੇਣੀ ਮਿੱਟੀ ਨਹੀਂ।
ਆ ਮਿੱਟੀ ਵੀ ਰੋਕ ਲੈਂਦੀ ਆ।
ਹਾਂ ਹੁਣ ਪੋਲ ਆ ਵਿੱਚ।
ਹੂੰ। ਆ ਗਿਆ।
ਹੂੰ।
ਚਲੋ ਦੇਖਦੇ ਆ ਜੀ।
ਚਲੋ ਠੀਕ ਹੈ ਜੀ।
ਮੰਡੀ 'ਚ ਰੇਹ ਪਾਉਣਾ ਔਖਾ ਸਭ ਤੋਂ
ਔਖਾ ਕਾਹਤੇ ਆ?
ਸਭ ਤੋਂ ਜ਼ਿਆਦਾ ਔਖਾ ਰੇਹ ਆ ਜੀ
ਲੈ ਕਹਿੰਦਾ ਔਖਾ ਰੇਹ ਪਾਉਣਾ ਦੇਖ ਲੈ।
ਹੋਰ ਕਿਆ ਸੌ- ਸੌਖਾ ਕਿਹੜਾ ਕੰਮ ਆ?
ਬਹੁਤ ਭੈਣ ਬੁਰਾ ਹਾਲ ਹੈ ਰੇਹ ਵਾਲਾ
ਟਾਈਮਿੰਗ ਗਲਤ ਆ।
ਹਾਜਰੇ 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 ਚਾਹੀਦਾ
ਟਾਈਮਿੰਗ ਠੀਕ ਆ।
ਟਾਈਮਿੰਗ ਸਵੇਰੇ।
ਸਵੇਰੇ ਵੀ ਆਹੀ ਕੁਛ ਬਾਈ ਸਵੇਰੇ ਵੀ ਆਹੀ ਕੁਛ ਆ।
ਸਵੇਰੇ ਪੜਦਾ ਨਹੀਂ ਹੁੰਦੀ।
ਉਹ ਠੀਕ ਆ।
ਹਾਂ ਹੁਣ ਮਨ ਕਢਾਉਣਾ ਹੀ ਆ।
ਆ
ਉਹ ਮੇਤੇ ਥੋੜਾ ਲੂਰ ਦੇਖ ਹੁੰਦਾ।
ਚੱਕ ਲੈ ਝੋਲੀ ਫਿਰ ਜੇ ਨਹੀਂ ਦੂੰ
ਉਹ ਮੇਤੇ ਥੋੜਾ ਲੂਰ ਦੇਖ ਹੁੰਦਾ
ਆਪਣਾ ਠੰਡਾ ਪੀਓ ਛੇਤੀ ਦੇ ਕੇ।
ਹਾਂ
ਆਉ
ਕਿਹੜੀ ਜੋਲੀ
ਹੂੰ। ਆ ਦੇ।
ਰੱਬ ਰੱਖੇ ਸੁੱਖ।
ਹਾਂ।
ਬਰਕਤਾਂ ਪਾ ਦੀਆਂ ਬਸ
ਬਸ। ਚੱਲ ਚੱਲ।
ਆਪਣਾ ਫਰਜ਼ ਆਪਾਂ ਨੇ ਪੂਰਾ ਕਰ ਦੇਣਾ ਡੇਢ ਮਹੀਨੇ ਮਾ।
ਠੀਕ ਹੈ ਠੀਕ ਹੈ ਠੀਕ ਹੈ।
ਓਏ ਹੋਏ।
ਉਹਨੇ ਵੀ ਕੱਲ੍ਹ ਨੂੰ ਕਰ ਦੇਣਾ ਮੀਂਹ ਪਾ ਕੇ ਦੇਖ।
ਸਤਿ ਸ੍ਰੀ ਅਕਾਲ ਜੀ।
ਵਧੀਆ ਪੈ ਜਾਵੇ ਜਦੋਂ ਸਤਿ ਸ੍ਰੀ ਅਕਾਲ ਬੁਲਾ ਲੈਂਦਾ ਇਹਦਾ। ਇਹ ਕੰਮ ਕਰਦਾ।
ਲੈ ਦੇਖ ਹੁਣ।
ਦੇਖ ਹੁਣ।
ਪਾ।
ਰਲਾ ਫਿਰ।
ਲਾ ਦੋ ਥੱਲੇ ਹੋਰ ਦੋ ਤਾਂ ਸਿੱਟਤੇ ਸੀ। ਦੋ ਸਿੱਟਤੇ।
ਚੱਲ ਕੋਈ ਨਹੀਂ ਰਲਾਉਂਦੇ ਆ ਲਿਆ
ਖਿੱਚਦੇ ਆਹਾ ਖਿੱਚ ਐਵੇਂ ਸਿੱਟਤਾ ਐਵੇਂ ਵੀ ਸਿੱਟਤਾ। ਹੁਣ ਆ ਲੈ ਗਈ ਲੱਬੀ ਪੱਟ।
ਠੀਕ ਆ ਠੀਕ ਆ।
ਨਵੀਂ ਬਣ ਰਹਿ ਗਈ ਆ।
ਚੱਲ ਰਲਾ ਕੇ ਲੈ ਚੱਲ ਉੱਥੇ ਨੂੰ।
ਦੇਖੀ ਨਾ।
ਇਹ ਇਹ ਰਲਾਉਂਗੇ ਤੁਸੀਂ ਰੇਹ ਰਲਾਓ। ਤੂੰ ਨਾ ਪੱਲੀ ਪਰ ਬਾੜੇ ਚਾੜੇ ਯਾਰ।
ਲੈ ਮੈਂ ਰਲਾਉਂਦਾ ਰੇ।
ਰੇਹ ਰਲਾਓ ਤਾਂ ਨਾਲ ਸਾਡੇ ਪੱਲੀ ਖਰਾਬ ਹੋਈ ਜਾਂਦੀ। ਝੋਲੀਆਂ ਭਰ ਭਰ ਦੇਈ ਜਾ ਮੈਨੂੰ ਬਸ ਮੈਂ ਕੱਲੀ ਬਹੁਤ।
ਦੇਖੋ ਦਲਵੀਰ ਕਹਿੰਦਾ ਕੱਲਾ ਹੀ ਬਹੁਤ ਆ।
ਉਹ ਹੋਰ ਲੋਕਾਂ ਦੇ ਨਾ ਪਾ ਦੀ ਤੂੰ ਆਪਣੇ ਚ ਪਾ ਲਈ।
ਗਰਮੀ ਬਹੁਤ ਆ ਯਾਰ।
ਹਾਏ ਹਾਏ ਆ ਜਾ ਮਾਰ ਹੱਥ ਮੰਮੇ।
ਲੈ ਵੜ ਰਲਾਈ
ਮਾਰਦਾ।
ਸਾਡੇ ਹੁਣ ਪੈਰ ਲਿਬੜੇ ਪਏ 2 ਕਿਲੋ ਰੇਹ ਪੈਰਾਂ ਨੂੰ ਲੱਗ ਜਾਂਦਾ ਸਾਲਾ।
ਸਾਨੂੰ ਹੌਸਲਾ ਜਿਹਾ ਹੋ ਗਿਆ ਵੀ ਤੁਸੀਂ ਆ ਗਏ ਬਸ।
ਹੂੰ ਆਹਾ।
ਹੁਣ ਤਾਂ ਅੱਜ 20 ਕਿੱਲਿਆਂ ਚ ਘਰਾ ਲੈ। ਹਵਾ ਚੱਲ ਪਈ।
ਇਹ ਆਇਆ ਬਾਈ ਨਵੇਂ ਪੰਪ।
ਨਵੇਂ
ਮਾਈਕੋ ਦੇ।
ਮੈਕੋ ਦੇ ਹੂੰ
ਮੈਕੋ ਦੇ
ਨਹੀਂ ਬਸ ਰੇਹ ਰਲਾ ਕੇ ਦੇਈ ਜਾਓ। ਆਹੀ ਕਾਇਮ ਤਾਂ ਆਉਂਦੀ ਬਸ ਰੇਹ
ਮੈਕੋ ਦਾ ਪੁਰਾਣਾ ਪਰ
ਹਾਂ ਨਹੀਂ
ਵਾਲੀ। ਜਿਹੜਾ ਰਲਾਉਣਾ ਵੀ ਪੈਂਦਾ ਪਾਉਣਾ ਵੀ ਪੈਂਦਾ।
ਦੂਆ ਕਹਿ ਇਹ। ਕਿਆ ਕਹਿੰਦੇ ਸਾਲਾ ਜਿਹੜਾ ਨਵਾਂ ਲੱਗਦਾ ਹੁਣ।
ਟਰਬੋ
ਟਰਬੋ।
ਹੂੰ ਟਰਬੋ ਵਾਲੇ ਪੰਪ ਆਏ ਬਾਈ।
ਹੂੰ
ਚੱਕ ਕਹਿੰਦਾ ਤੇ ਪੱਲੀ। ਮੈਂ ਰਲ ਗਿਆ।
ਇਹ ਮੈਂ ਕਹਿੰਦੇ ਸਮਾਨ ਹੋਰ ਪਾਇਆ ਹਲੇ।
ਰਲ ਗਿਆ ਬਸ
ਹੂੰ
ਆਹੀ ਆ ਬਟ ਆਇਆ
ਪਾਉਣਾ ਹੀ ਕੁਛ ਨਹੀਂ ਨਾ ਚ ਇਹਦਾ ਜਦੇ ਉਹ ਹੋ ਜਾਂਦੀ ਆ।
ਸਾਰਾ ਕੁਝ ਤਾਂ ਉਰੇ ਆਉਣਾ ਪਾਇਆ ਹੋਇਆ।
ਯੂਰੀਆ ਪੈਣਾ ਬਸ ਇਹ 'ਚ ਹੋਰ ਕੁਛ ਨਹੀਂ ਪੈਣਾ ਹੁਣ। ਜਿੰਕ ਪਾ ਦੂੰਗਾ ਜੇ ਪਾਉਣੀ ਹੋਈ
ਜ਼ਮੀਨ ਤਾਂ ਬਹੁਤ ਤਕੜੀ ਆ ਬਾਈ ਇਹ।
ਹੂੰ।
ਜ਼ਮੀਨ ਵਾਧੂ ਤਕੜੀ ਆ ਇਹ।
ਤੇ ਥੈਲਾ ਵੀ ਲਿਆ।
ਚੱਕ ਲੈ ਚਲੋ ਉਧਰ ਨੂੰ ਭਰ ਕੇ ਸਮਾਨ ਹਾਂ
ਹਾਂ ਥੈਲਾ ਭਰ ਕੇ ਚੱਕ ਲੈ ਜਾਣਾ ਉੱਥੇ ਨੂੰ।
ਦਲਬੀਰ ਤੁਹਾਡੇ ਕੋਲ ਥੈਲਾ ਪਜਾਊਂਗਾ। ਮੈਂ ਫੇਰ
ਉਹਨੂੰ ਰਲਾਉਂਗਾ
ਦਲਬੀਰ ਤਾਂ ਢਿੱਲਾ ਭਾਈ।
ਮੈਂ ਫੇਰ ਲਾ ਦੇਣਾ ਇੱਕ ਧਿਆਣਾ
ਹੈ?
ਕੁਛ ਨਹੀਂ
ਦਲਵੀਰ ਢਿੱਲਾ ਦੀ ਪਥਰੀ ਲੈ ਲਈ
ਹਾਂ।
ਪਥਰੀ ਨਿਕਲ ਗਈ ਹੁਣ ਇਹ ਬੋਲਣ ਜੋਗਾ ਨਹੀਂ ਨੇ ਦੱਸ ਅੱਜ।
ਕਿੱਥੇ ਨੇ? ਤਿੰਨ ਆ।
ਉਹ ਉਰੇ ਨਿਕਲਣੀ ਹੈ ਪਥਰੀ। ਇਹ ਦੋ ਚਾਰ ਝੋਲੀਆਂ ਪਵਾ ਦੂੰਗਾ।
ਹਾਂ।
ਉਹ ਡਾਕਰ ਵਿੱਚ।
ਇੱਥੇ ਨਿਕਲਣੀ ਪਥਰੀ ਪਥਰੀ ਗਲੀ ਖੜਨੀ ਹੋਣੀ
ਉਹ ਜਿਵੇਂ ਕਹਿੰਦੇ ਨੇ ਇੱਥੇ ਕੈਨੇਡਾ ਇੱਥੇ ਅਮਰੀਕਾ ਇੱਥੇ ਪਥਰੀਆਂ ਨਿਕਲਦੀਆਂ
ਬਾਈ ਐਨੀ ਖੁਸ਼ੀ ਨਿਕਲਣੇ ਦੀ ਨਹੀਂ ਹੈਗੀ। ਓਏ ਐਨੀ ਖੁਸ਼ੀ ਨਿਕਲਣੇ ਦੀ ਨਹੀਂ ਹੈਗੀ ਜਿੰਨੇ ਦਰਦ ਤੇ ਦੁੱਖ ਆ।
ਦੇਖ ਲੈ ਸਵਾਲ
ਐਨ ਉਹ ਤਾਂ ਅੰਦਰੇ ਰਹੇ ਭਾਟੀ ਕੀ ਰਹੇ।
ਬਾਬਾ ਬਾਬਾ ਨਹੀਂ ਕਹਿੰਦਾ ਹੁੰਦਾ ਇੱਥੇ ਕੈਨੇਡਾ ਇੱਥੇ ਅਮਰੀਕਾ ਇੱਥੇ ਪਥਰੀਆਂ ਨਿਕਲਦੀਆਂ ਇੱਥੇ ਮੰਡ 'ਚ।
ਹਾਂ।
ਇੱਥੇ ਦੇ ਤਾਂ ਇੱਕ ਹੋਰ ਪੰਗਾ ਝੋਲੀਓ ਦਮ ਤੋੜ ਦਿੰਦੀ ਉਹ ਬੰਨ ਕੋਲ ਤੱਕ ਜਾਣੇ ਨੂੰ।
ਹੂੰ।
ਚੱਲ ਇੰਨੇ ਕੁ ਤਾਂ ਕੁਛ ਨਹੀਂ ਇਹਦੇ ਪਰ ਫੇਰ ਲਾ ਲਿਓ ਬਸ। ਐਵੇਂ ਵੀ ਰੇਹ ਪਾਇਆ ਉਹ ਵੀ।
ਹਾਂ।
ਮੈਂ ਕਿਹਾ ਠੀਕ ਹੈ
ਇੱਕ ਚ ਕਰ ਲੈ ਯਾਰ ਕਿਆ ਉਹੀ
ਉਹ ਇੱਕ ਚ ਕਾਹਨੂੰ ਕਰਨਾ?
ਉਹ ਇੱਕ ਜਗ੍ਹਾ ਨੂੰ ਔਖਾ ਹੋਣਾ ਸਿਰ ਪਰ ਚੱਕ ਕੇ ਬੰਦ ਨਹੀਂ ਹੋਣਾ ਫਿਰ ਇਹਨੇ।
ਹੌਲੀ ਹੌਲੀ ਲਿਆਓ
ਦੋ ਝੋਲੀਆਂ ਹੈਗੀਆਂ ਲੈ ਜਾਣੀ ਆਪਾਂ ਨੇ।
ਇਹ ਲੈ।
ਥੱਲੇ ਜੋ ਤੂੰ ਥੋੜੀ
ਪਾ ਲਾ ਬਾਈ ਤਾਂ
ਦੱਸ ਇੰਨੀ ਝੋਲੀ ਪਰ ਮੁੜ ਕੇ ਆਏ ਤਾਂ ਬਹੁਤ ਹੈ। ਹੁਣ ਇੰਨੀ ਝੋਲੀ ਵਿੱਚ ਕੱਦੂ ਨੇ ਤੁਰਨਾ ਸਿਖਾ ਲਾ ਕਿਤੇ।
ਚੜ੍ਹਦੀ ਜਵਾਨੀ ਆ ਹਲੇ।
ਚੜ੍ਹਦੀ ਜਵਾਨੀ ਹੈ।
ਪਾ ਲਿਆਉਣਾ ਸੀ ਤੂੰ ਲੈ ਜਾ ਝੋਲੀ ਜਾ।
ਛੱਡ ਦੇ ਮੇਰਾ ਘੱਟ ਥੋੜਾ ਜਿਹਾ ਮੇਰੀ ਫਾਂਟ ਨਹੀਂ ਮੁੜਨੀ।
ਹਾਂ ਉਹੀ ਨਾ ਉਹ ਬੱਸ ਕਰ ਉਹੀ ਨਾ ਕਾਪੀਰਾਈਟ ਲਿਆ ਦੀ। ਹਾਂ।
ਹੈ
ਗੀਤ ਲੱਗਿਆ ਤਾਂ ਕੌਣ?
ਆਹ ਖੂਜੇ ਨੂੰ ਮਾੜਾ ਜਿਹਾ ਜ਼ੋਰ ਰੱਖੀ ਅੱਛੀ ਦਾ ਬੰਦਾ ਦਿਖਾ ਦਿਖਾ ਮੋੜੀ ਜਿਹੜੇ ਪਰ ਖੂਜੇ ਬਹੁਤ ਤਕੜੀ ਆ ਜੀ ਜੀਰੀ।
ਮੂਰੇ ਮੂਰੇ ਜ਼ੋਰ ਰੱਖੀ ਕਹਿੰਦਾ ਜ਼ਿਆਦਾ।
ਹਾਂ ਚੱਲ।
ਇਹ ਤਾਂ ਕੰਡੇ ਨੇ ਡਰਾਉਣੇ ਉੱਥੇ ਜਿਹੜਾ ਕੰਡਾ ਲੱਗਣਾ।
ਚਲਾ ਪਵਾ ਦਲਵੀਰ ਅੱਜ।
ਹੁਣ ਯਾਰ ਉਹ ਜਾਣਾ ਬੰਨ ਕੋਲ।
ਹਾਂ
ਆਹ ਬਾਟ ਮਾਰਦੀ ਸਾਲੀ। ਐਨੇ ਨੂੰ ਦੋ ਬੰਦਾ ਝੋਲੇ ਖਾਲੀ ਕਰਦਾ ਤਾਂ ਹੀ ਤਾਂ ਸਾਨੂੰ ਬੁਲਾਇਆ ਹੈ।
ਚੱਲ ਆ ਗਏ ਸੀ ਤੇਰੇ ਕੋਲ ਤੈਨੂੰ ਬਾਟ ਆਉਣੀ ਨਹੀਂ ਦੇਣੀ ਇੰਨੇ
ਹਾਂ, ਪੱਕੀ ਕਰਾ ਦਈਏ ਥੋੜੀ ਬਾਟ।
ਹਾਂ
ਚੱਲ
ਮਾੜਾ ਮੋਟਾ ਤਾਂ ਕੁਝ ਨਹੀਂ ਹੁੰਦਾ।
ਹਾਂ ਚਲੋ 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 ਛੇਤੀ ਕਰੋ।
ਹਾਂ ਖਿੱਚਦਾ
ਖਿੱਚ ਦੋ ਖਿੱਚ ਦੋ।
ਦੋ ਖੜੇ ਤੇ ਤੇਰਾ ਕਿਹੜਾ ਜ਼ੋਰ ਲੱਗਦਾ ਹੈ?
ਚੱਕਰ ਤਾਂ ਆਹੀ ਹੈ ਮੈਂ ਤਾਂ ਆਪ ਦੇਖਦਾ ਵੀ ਡਾਕਰ ਆ ਉਹਦੇ ਕਿੱਥੇ ਜਾਂਦਾ।
ਹਾਂ ਪਰ ਪਰ ਵਿੱਚ ਲੱਗਦਾ ਗੋਡੇ ਥੋੜਾ ਜਿਹਾ ਉੱਪਰ ਆ ਜਾਂਦਾ ਬੰਦਾ।
ਉਹੀ ਤਾਂ ਮੈਂ ਕਹਿੰਦਾ ਪਿੰਨੀ ਤੱਕ ਜਾਂਦਾ ਦੇਖ ਲੈ।
ਹੋਰ।
ਬਾਈ ਇੱਥੇ ਖੜਾ ਨਾ ਗੇਰੀ ਜਾਈ ਫੂਕਦੀ ਹੁਣ ਵਿੱਚ ਤਾਂ ਵੜ ਜਾ।
ਬਾ ਫੜ ਗਿਆ ਹਰੇ ਵਿੱਚ ਬਾਹਰ ਨੂੰ ਵੀ ਡਰ ਲੱਗਦਾ ਹੈ।
ਹਾਂ ਚੱਲ। ਹਾਂ ਹਾਂ ਚੱਲ ਚੱਲ।
ਲੈ, ਜ਼ੋਰ ਨਾਲ ਲੱਗਦਾ ਬੰਦਾ ਇੱਥੇ
ਆਹੀ ਤਾਂ ਪੰਗਾ ਏ ਡਾਕਰ ਦਾ। ਦੇਤਾ ਸਹੀ।
ਇੱਕ ਫਾਂਟ ਲਾ ਕੇ ਦਮ ਮਾਰਨਾ ਪੈਂਦਾ।
ਬਸ ਆ ਫਾਂਟ ਮਾਰ ਕੇ ਉਧਰ ਨੂੰ ਆ ਜਾਓ ਨਾਲੇ ਪਾਣੀ ਪੀ ਲੋ ਉਹ ਥੈਲਾ ਫੇਰ ਗਾਹਾਂ ਲੈ ਜਾਵਾਂ। ਉਹ।
ਇਹ ਰਹਿਣ ਦੇ ਆਹੀ ਪੂਰਾ ਹੋਣਾ ਝੋਲੀਆਂ ਨਾਲ।
ਆਹੋ ਫਿਰ ਉਹ ਥੈਲੇ ਨੂੰ ਨਾਲੇ ਕਹਿੰਦਾ ਤੁਸੀਂ ਭਰ ਲਿਆਉਣੀ ਆ।
ਉਹ ਥੈਲਾ ਪਾ ਕੇ ਆਉਂਗੇ ਅਸੀਂ।
ਠੀਕ ਆ।
ਉਹ ਪਾ ਕੇ ਆਉਂਗੇ ਤੇਰਾ ਫੇਰ ਉੱਥੇ ਤੇ ਤੂੰ ਲੱਦ ਲਈ ਅਸੀਂ ਦੋ ਝੋਲੀਆਂ ਭਰ ਲਿਆਉਣੀਆਂ
ਬਾ ਠੀਕ ਆ ਆਜੋ ਆਜੋ ਚੱਲ ਕੋਈ ਨਹੀਂ ਲੰਘ ਗਿਆ ਮੁੰਡਾ ਅੱਗੇ ਛੇਤੀ ਕਰ। ਫੇਰ ਕਹੂੰਗਾ ਬਾਪੂ ਪਿੱਛੇ ਰਹਿ ਗਿਆ।
ਉਹ ਇਹਦਾ ਕੱਟ ਲੈਣਾ ਮੈਂ ਰਸਤੇ 'ਚ
ਹਾਂ ਹਾਂ।
ਆਈ ਤੇਰਾ ਬਦਲ ਗਿਆ ਇਹਦਾ ਪੁਆਇੰਟਾਂ ਪਰ ਚੱਲਦਾ ਏ।
ਦੇਖ ਲੈ ਗੱਲਾਂ ਸੁਣ ਲੈ ਇਹਦੀਆਂ।
ਫਾਂਟ ਵੀ ਮੇਰੀ ਉੱਪਰ ਘੁੰਮ ਕੇ ਆਈ ਤੇ।
ਮੈਂ ਤਾਂ ਹੀ ਕਹਿੰਦਾ ਵੀ ਪੁਆਇੰਟ ਆਪਣੇ ਚੱਲਦਾ ਇਹ ਤਾਂ
ਰਹਿ ਗਿਆ ਪਿੱਛੇ ਬਾਪੂ ਦੇ।
ਆ ਜਾ ਫਿਰ ਲੈ ਆ ਜਾ
ਥੋੜਾ ਜਿਹਾ ਇੱਧਰ ਨੂੰ ਸੜ ਬਾਈ। ਥੋੜਾ ਉਹ ਪਰਾਂ ਜ਼ਿਆਦਾ ਚਲੇ ਗਿਆ ਡੌਲ ਗਈ ਨਹੀਂ
ਉੱਧਰ ਆਉਣਾ ਚਾਹੀਦਾ ਯਾਰ ਮੇਰੇ ਸਾਈ
ਨਾ ਨਾ ਆਉਂਦਾ ਐ ਨਾ ਆਉਂਦਾ ਤੇਰੇ ਸਿਰ 'ਚ ਤਾਂ ਗਿਰਦਾ ਮੇਰਾ ਰੇ।
ਮੇਰਾ ਵੀ ਇੱਧਰ ਨਹੀਂ ਆਂਦਾ ਪੰਮੇ ਆਏ।
ਹਾਂ ਹਾਂ ਠੀਕ ਹੈ ਠੀਕ ਹੈ ਆ ਰਲ ਗਿਆ ਰਲ ਗਿਆ ਗੈਲ।
ਖੜਦਾ ਨਹੀਂ ਅੱਜ ਮੈਂ
ਆ ਆ ਦੇ ਦੇਖ ਦੇ।
ਕਿਆ ਫਾਇਦਾ ਏ ਹਲਾ ਕਿੰਨਾ ਫਰਕ ਤਾਂ
ਹਾਂ।
ਪਹਿਲਾਂ ਫਰਕ ਕਿਆ ਮੇਰੀ ਫਾਂਟ ਵੀ ਬਾਈ ਉੱਪਰ ਨੂੰ ਘੁੰਮੀ ਆ।
ਜਿਹੜਾ ਤੈਨੂੰ ਕਹਿ ਦਿੱਤਾ ਤਾਂ ਤੂੰ ਤੇਜ਼ ਹੋ ਗਿਆ।
ਬਾਪੂ ਦੀਆਂ ਹਾਂ ਜੇ ਚੁੱਪ ਚਾਪ ਹੁੰਦਾ ਫੇਰ ਦੇਖਦਾ।
ਬਾਈ ਮੈਂ 5 ਮਿੰਟ ਦਮ ਵੀ ਮਾਰਿਆ ਖੜ ਕੇ ਬਾਹਰ।
ਬਸ ਕਰ
ਮੈਂ 5 ਮਿੰਟ ਦਮ ਵੀ ਮਾਰ ਲਿਆ।
ਹਾਂ।
ਫਾੜ ਲਾ ਕੇ ਸਿਰੇ।
ਹੂੰ
ਫੇ ਲੰਬੀ ਦਾ ਇਹਦਾ ਘੋੜਾ ਦਾ ਮੈਂ ਆ।
ਉਹ ਸਾਏ ਯਾਰ ਖਰਗੋਸ਼ ਵਾਲੀ ਗੱਲ ਆ।
ਹਾਂ
ਇਹ ਦਮ ਲੈਣ ਲੱਗ ਗਿਆ ਸੁੱਤਾ ਪਿਆ ਰਹਿ ਗਿਆ ਤੇ ਜੇ ਤੂੰ ਨਾ ਕਹਿੰਦੇ ਰੇ ਉੱਥੇ ਹੀ ਰਹਿ ਗਿਆ ਤਾਂ ਇਹ।
ਰਹਿ ਗਿਆ ਨਾ।
ਰਹਿ ਗਿਆ ਤਾਂ ਕਿ ਨਹੀਂ ਇਹ? ਉਹ ਤਾਂ ਤੈਂ ਕਹਿ ਤਾ ਵੀ ਮੈਂ ਪਿੱਛੇ ਕੱਢਤਾ।
ਰਹਿ ਗਿਆ ਨਾ ਬਾਈ
ਇਹ ਤਾਂ ਉੱਠ ਕੇ ਤੁਰ ਪਿਆ ਨਹੀਂ ਉੱਠ ਕੇ ਤੁਰਨਾ ਵੀ ਨਹੀਂ ਤਾਂ।
ਹਾਂ ਮੈਂ ਦੇਖਣਾ ਛੱਡਤਾ ਪਿੱਛੇ
ਫਿਰ ਇਹਦੇ ਕਾ ਸਾਏ ਯਾਰ ਖਰਗੋਸ਼ ਵਾਲੀ ਹੋਣੀ ਸੀ ਦੇਖ ਲੈ।
15 ਕਰ 20 ਕਰ ਮੈਂ ਪਿੱਛੇ ਛੱਡਤਾ ਤਾ।
ਹੂੰ ਹੂੰ।
ਚੱਲ
ਲਾ ਵੀ ਦਲਵੀਰ ਨੇ ਆਪਣਾ ਰੌਣੇ ਦਾ ਕੰਮ ਨਿਬੇੜਤਾ।
ਮੈਂ ਇੱਕ ਥੈਲਾ ਭਰ ਦੇਣਾ ਕੋਲ ਆ ਜਾਣਾ ਉਹਨਾਂ ਨੇ।
ਮੇਰਾ ਰਹਿ ਗਿਆ ਭੇਜਣ ਦਾ ਇੱਕ ਥੈਲਾ।
ਹੂੰ
ਉਹਨਾਂ ਦਾ ਰਹਿ ਗਿਆ ਪਾਉਣ ਦਾ ਕੰਮ।
ਹੋਰ
ਅਜੇ ਫਿਰਦੇ ਆ ਉਹ ਬਹੁਤ ਦੂਰ ਉਹ।
ਉਹ ਬੰਨ੍ਹ ਨੂੰ ਲੱਗੀ ਫਿਰਦੇ।
ਪਰ ਆਏ ਆ ਵੀ ਬਸ ਦੋ ਕਿਆਰੇ ਆ ਉਹਨਾਂ ਦੇ ਆ ਜਾਣਾ ਉਹਨਾਂ ਨੇ ਉਹ ਗੇਟ 'ਚ। ਬਸ ਤੂੰ ਆਪਣਾ ਥੈਲਾ ਭਰ ਕੇ ਕੰਮ ਨਿਬੇੜ ਦੇ।
ਹਾਂ
ਮੈਂ ਉਹਨਾਂ ਕੋਲ ਪਜਾਇਆ ਆਉਣਾ।
ਬਿਲਕੁਲ।
ਉਹ ਕਹਿੰਦੇ ਉਰੇ ਤੇ ਭਰ ਲੈ ਜਾਣਾ ਇੱਕ। ਇੱਕ ਥੈਲਾ ਪਜਾ ਦਾਂਗੇ ਬਸ ਨਾਲੇ ਪਾਣੀ ਪੀ ਕੇ ਜਾਣਾ ਕਹਿੰਦੇ।
ਮੈਂ ਕਹਿੰਦਾ ਮੀਂਹ ਆ ਜਾਣਾ।
ਸੁਭਾਵਨਾ ਬਣਦੀ ਆ। ਹੁਣ ਦਰਿਆ 'ਚ ਪਜਾ ਕੇ ਛੱਡੂੰਗਾ ਰੇ ਤੂੰ।
ਉਹਨਾਂ ਮੂਹਰੇ ਨਾ ਕਹਿ ਦੀਂ ਬਾਬਾ। ਹਾਂ
ਅਹ ਵੀ ਦਰਿਆ 'ਚ ਪਜਾ ਕੇ ਛੱਡੂੰਗਾ। ਚੱਲ ਰਲਾ ਭਰ ਥੈਲਾ ਛੱਡਿਆ ਮੈਂ ਉਹਨਾਂ ਦਾ ਇੱਕ।
ਅਸੀਂ ਜਾਂਦੇ ਸਾਲੇ ਮੀਓ
ਲਓ ਬਈ ਲਾਸਟ ਝੋਲੀਆਂ ਆ ਗਈਆਂ ਹੁਣ। ਕੰਮ ਫਤਿਹ ਹੋ ਗਿਆ।
ਥੱਲੇ ਥੱਲਾ ਕਾਤਾ ਖਾਲੀ।
ਥੈਲਾ ਹੀ ਥੈਲਾ ਖਾਲੀ ਕਰਤਾ।
ਬਾਲਟੀ ਕੂਲਰ ਇੱਕ ਪੀ ਕੇ ਪਾਣੀ ਦਾ।
ਗਿਰਦੇ ਕਿਹੜਾ
ਸਰ ਇੱਕ ਬਾਟ ਇੱਕ ਦੋ ਝੋਲੀਆਂ ਇੱਕ ਦੋ ਗਲਾਸ ਪਾਣੀ ਦੇ।
ਪੀਣਾ ਹੀ ਆ। ਉਹ ਤਾਂ ਵੀ ਹੈਗਾ ਹੀ ਆ।
ਸ਼ਰਤ ਵਾਲਾ ਕਬੂਤਰ ਗਿਰਦਾ ਨਹੀਂ
ਆਏ ਕਰਦੇ ਆ ਬਾਈ ਪੱਕੀ ਗੱਲ ਹੈ
ਸ਼ਰਤ ਵਾਲੇ ਕਬੂਤਰ ਵਾਂਗੂ ਕਰਦੇ ਆ ਕਹਿੰਦਾ।
ਬਾ ਫਰਕ ਇੰਨਾ ਕਾ
ਦੋਵਾਂ ਝੋਲੀਆਂ ਚ ਅੱਧਾ ਅੱਧਾ ਪਾਈ ਹੁਣ।
ਬਸ
ਬਾ ਫਰਕ ਇੰਨਾ ਕਾ ਪੰਮੇ ਬਾਈ ਕਬੂਤਰ ਦੁਪਹਿਰ ਨੂੰ ਗਿਰਦੇ ਆ।
ਹੂੰ।
ਇਹ ਚਾਰ ਫਾਂਟਾ ਕਰ ਲੈ।
ਹੈ?
ਹਾਂ ਚਾਰ ਫਾਂਟਾ ਕਰ ਲੈ ਦੋ ਲੈ ਜਾ
ਚਾਰ ਛੋਟੀਆਂ ਹੋਣੀਆਂ।
ਆ ਛੋਟੀਆਂ ਕਰ ਲੋ
ਦੋ ਲੈ ਜਾਣੇ
ਕਰ ਲਿਆ ਇੱਧਰ ਚੌੜੀ ਰੱਖੀ ਉੱਧਰ ਜਾ ਕੇ ਛੋਟੀ ਕਰ ਲੈਣੀ ਪਰਲੇ ਪਾਸੇ ਫੇਰ ਇੱਧਰ ਚੌੜੀ ਕਰ ਲੈਣੀ ਫਾਟਾ।
ਆਪਣੇ ਰਾਮਦਾਰੀ ਕੇ ਛੋਟੀ ਛੋਟੀਆਂ ਫਾਂਟਾਂ ਲੈ ਜਾਓ।
ਹੋਰ ਕੀ ਇਹ ਕੰਮ ਐ ਲੋਟ ਐ ਦਿਨ ਇਹ ਜ਼ਰਾ ਇਹ ਟਾਈਮ ਠੀਕ ਆ ਮੈਂ ਕਿਹਾ ਠੰਡਾ ਹੈ ਹਵਾ ਚੱਲ ਪਈ।
ਚਲੇ ਜਾਓ ਆ ਜਾਓ ਬਸ ਫੇਰ ਚਲੇ ਜਾਓ ਫੇਰ ਆ ਜਾਓ। ਹਾਂ। ਲਓ ਜੀ
ਪਰ ਗਰਮੀ ਦਾ ਉਰੇ ਬਾਈ ਤੈਨੂੰ ਪਤਾ ਹੀ ਆ ਫਿਰ ਡੱਕ ਜ਼ਮੀਨ ਦਾ
ਚਲੋ ਨਿਬੜ ਗਿਆ ਰੇਹ ਦਾ ਹੁਣ ਮਲਕੀਤ ਭਾਈਆਂ ਦਾ ਅਸੀਂ ਹੁਣ ਚੱਲੀਏ ਫਿਰ।
ਜਾਓ ਤੁਸੀਂ ਮੱਕੀ ਸਾਜਰੇ ਲੰਘ ਜਾਓ
ਆ ਲਾਸਟ ਝੋਲੀਆਂ ਹੁਣ ਤੁਸੀਂ ਪਾ ਦਿਓ।
ਬਹੁਤ ਧੰਨਵਾਦ
ਲੈ।
ਲੰਘ ਜਾਓ ਮੱਖੀ ਤੇ ਸਾਜਰੇ।
ਬਹੁਤ ਬਹੁਤ ਧੰਨਵਾਦ। 700
ਉਹਦੇ ਬਾਪੂ ਦਾ ਮੁਕਾਬਲਾ ਕਰਦਾ ਤਾਂ ਲੱਗਾ ਬਾਪੂ ਦੇ ਮੁਕਾਬਲੇ।
735 ਐਡ Pamma Bai ਇਹਨਾਂ ਦਾ ਬਹੁਤ
ਹਾਂ।
ਬਾਪੂ ਦਾ ਮੁਕਾਬਲਾ ਨਹੀਂ ਹੋਣਾ।
ਬਾਪੂ ਦੇ ਮੁਕਾਬਲੇ ਕਰਦਾ ਲੈ ਦੱਸ।
ਬਾਪੂ ਨੇ ਤਾਂ ਪੰਮੇ ਦਾ ਨਹੀਂ ਬੱਤ ਕਰਾਤੀ ਝੋਲੇ ਤੇ ਕਦਾ ਗਦੀ ਬਿਠਾਲ ਤੇ ਗੱਤੇ
ਉਹੀ ਤਾਂ ਮੈਂ ਕਹਿੰਦਾ ਵੀ ਤੈਨੂੰ ਇਹਨਾਂ ਸਾਰੇ ਕੁੜੀ ਨਾਲ ਤਾਂ ਤੈਨੂੰ ਇਹ ਕੱਦੂ ਚ ਰਲ ਦੇ ਦੂੰਗਾ ਇੱਥੇ ਹੱਦ ਹੋ ਗਈ ਤੇਰੀ।
ਆ ਕੱਦੀ ਰਾਂ ਦੇ ਦੂੰਗਾ ਹਾਂ
ਚਲੋ ਠੀਕ ਹੈ ਜੀ ਫਿਰ ਅੱਜ ਦੀ ਵੀਡੀਓ ਇੱਥੇ ਹੀ ਸਮਾਪਤ ਕਰਦੇ ਆ। ਸਤਿ ਸ੍ਰੀ ਅਕਾਲ ਜੀ
ਚੰਗਾ ਜੀ ਮਿਲਦੇ ਸਵੇਰ ਨੂੰ ਰੱਬ ਸੁੱਖ ਰੱਖੇ
ਸਤਿ ਸ੍ਰੀ ਅਕਾਲ ਜੀ।
ਰੱਬ ਸੁੱਖ ਰੱਖੇ ਕੱਲ੍ਹ ਨੂੰ ਮਿਲਦੇ ਹੈਗੇ ਫਿਰ।
ਹਾਂ ਜੀ।